ਲਓ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ। ਖਾਸ ਕਿਵੇਂ? ਕਿਉਂਕਿ ਅੱਜ ਆਪਾਂ ਇੱਕ ਹੋਰ ਆ ਜਿਹੜੇ ਵੀਰ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਵੀਡੀਓ ਪੂਰੀ ਵੇਖਿਓ ਅਤੇ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰ ਦਿਓ। ਅੱਜ ilti Lana dhuri ਟੀਮ ਪਹੁੰਚੀ ਹੋਈ ਆ ਸੰਗਰੂਰ ਜ਼ਿਲ੍ਹੇ ਦੇ ਪਿੰਡ ਪਸੌੜ ਦੇ ਵਿੱਚ sonu goat farm ਦੇ ਵਿੱਚ। ਇਹ ਵੀਰਾਂ ਦੀ ਚੌਥੀ ਪੀੜ੍ਹੀ ਬੱਕਰੀ ਪਾਲਣ ਕਰ ਰਹੀ ਆ। ਇਹਨਾਂ ਵੀਰਾਂ ਕੋਲ ਇੱਕ ਤੋਂ ਇੱਕ ਟੌਪ ਦੀ ਚੈਂਪੀਅਨ ਬੱਕਰੀ ਆ। ਪੰਜਾਬ ਦਾ ਕੋਈ ਐਸਾ ਮੇਲਾ ਨਹੀਂ ਹੋਵੇਗਾ ਜਿੱਥੇ ਇਹਨਾਂ ਵੀਰਾਂ ਦੀਆਂ ਬੱਕਰੀਆਂ ਇਨਾਮ ਨਾ ਲੈ ਕੇ ਆਈਆਂ ਹੋਣ। ਚਲੋ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਇਹ ਇਸ ਕੰਮ ਦੇ ਵਿੱਚ ਕਿਵੇਂ ਆਏ ਤੇ ਇਸ ਕੰਮ ਨੂੰ ਕਿਵੇਂ ਕਰ ਰਹੇ ਨੇ ਨਾ, ਕਿੰਨਾ ਮੁਨਾਫਾ ਇਸ ਕੰਮ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ, ਸਾਰੀ ਗੱਲਬਾਤ ਕਰਾਂਗੇ ਆਪਾਂ ਵੀਰਾਂ ਦੇ ਨਾਲ। ਚਲੋ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰਕੇ ਅਤੇ YouTube channel ਨੂੰ ਸਬਸਕ੍ਰਾਈਬ ਕਰਕੇ ਆ ਜਾਓ ਮਗਰ ਮਗਰ, ਆਪਾਂ ਗੱਲਬਾਤ ਕਰ ਦਿਆਂਗੇ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਹਾਨੂੰ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜਿਹੜੇ ilti Lana YouTube channel ਤੇ Facebook dhuri ਦੇਖਦੇ ਨੇ।
ਠੀਕ ਹੈ ਜੀ, ਅੰਕਲ ਜੀ ਨਾਲ ਗੱਲਬਾਤ ਕਰ ਦਿਆਂਗੇ। ਠੀਕ ਹੈ ਅੰਕਲ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ, ਵਧੀਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਕੰਮ ਕਾਰ ਕਰਦਿਆਂ ਨੂੰ ਜੀ?
ਕੰਮ ਮੈਨੂੰ ਹੋ ਗਏ ਹੋਣਗੇ 43 ਸਾਲ ਇਹਦੇ ਚ।
43 ਸਾਲ ਹੈ ਜੀ। ਠੀਕ ਹੈ ਜੀ। ਆਪਾਂ ਹੀ ਸ਼ੁਰੂ ਕਰਿਆ ਸੀ ਜਾਂ ਫਿਰ?
ਨਹੀਂ, ਦਾਦੇ ਪੜਦਾਦੇ।
ਦਾਦੇ ਪੜਦਾਦੇ। ਠੀਕ ਹੈ ਜੀ। ਕਿੰਨਵੀਂ ਪੀੜ੍ਹੀ ਕਹਿ ਸਕਦੇ ਆ ਆਪਾਂ?
ਇਹ ਚੌਥੀ ਪੀੜ੍ਹੀ ਚ ਆ ਗਿਆ ਸਾਡੇ ਕੰਮ ਹੁਣ। ਮੇਰਾ ਹੁਣ ਬੇਟਾ ਆ ਗਿਆ ਚੌਥੀ ਪੀੜ੍ਹੀ।
ਠੀਕ ਹੈ ਜੀ, ਚੌਥੀ ਪੀੜ੍ਹੀ ਆ ਗਈ ਜੀ। ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਹੁੰਦੀਆਂ ਸੀਗੀਆਂ ਉਦੋਂ ਜਦੋਂ?
ਬੱਕਰੀਆਂ ਹੁਣ 25-30 ਰੱਖ ਲੈਂਦੇ।
ਤੇ ਉਦੋਂ?
ਹਾਂ।
ਹੁਣ ਕਿੰਨੀਆਂ ਹੋ ਜਾਂਦੀਆਂ ਨੇ?
ਹੁਣ ਤਾਂ ਇੱਥੇ ਐ ਨਹੀਂ ਪਤਾ ਵੀ 100 ਵੀ ਹੋ ਸਕਦੀ ਹੈ।
100 ਵੀ ਹੋ ਸਕਦੀ ਹੈ।
ਘਟ ਵੀ ਸਕਦੀਆਂ।
ਘਟ ਵੀ ਸਕਦੀਆਂ ਨੇ।
ਤਾਂ ਭੈਣ ਭਾਈ ਆਉਂਦੇ ਨੇ ਲੈਣ, ਕਿੱਥੋਂ ਪਤਾ ਲੱਗਦਾ ਅਗਲੇ ਨੂੰ।
ਹਾਂਜੀ।
ਚੀਜ਼ ਉੱਥੋਂ ਲੈਣੀ ਹੈ ਜਿੱਥੋਂ ਅਗਲੇ ਨੂੰ ਵਧੀਆ ਲੱਗੂ।
ਵਧੀਆ ਲੱਗੂ, ਸਹੀ।
ਮਨ ਨੂੰ ਵਧੀਆ ਲੱਗੂ, ਬਾਕੀ ਤਸੱਲੀ ਵੀ ਹੋਵੇ ਅਗਲੇ ਨੂੰ। ਜਦੋਂ ਆਪਾਂ ਨੇ ਚੀਜ਼ ਦੇਣੀ ਇੱਥੇ, ਅਗਲੇ ਨੂੰ ਪੈਸੇ ਲਾ ਕੇ ਜਾਣਾ ਆਪਣੇ ਲਈ।
ਹਾਂਜੀ।
ਜਦੋਂ ਪੈਸੇ ਲਾ ਕੇ ਜਾਣਾ, ਹੁਣ ਆਪਾਂ ਕਹੀਏ ਕੁਛ ਹੋਰ, ਜਾ ਕੇ ਬਣੇ ਕੁਛ ਹੋਰ।
ਸਹੀ ਗੱਲ ਹੈ।
ਫਿਰ ਉਹ ਗੱਲ ਨਹੀਂ ਬਣਦੀ।
ਸਹੀ ਗੱਲ ਹੈ ਜੀ।
ਪਸ਼ੂ ਆਪਾਂ ਜਿੰਨੀ ਗੱਲ ਕਹਾਂਗੇ ਅਗਲੇ ਨੂੰ ਉਨੀ ਹੋਊਗੀ।
ਉਨੀ ਹੋਊਗੀ।
ਅਸੀਂ 19 ਕਹਾਂਗੇ, ਅਗਲੇ ਨੇ ਵੀ 20 ਹੋਵੇ ਗੱਲ ਜਾ ਕੇ, ਫੇਰ ਗੱਲ ਬਣਦੀ ਹੈ।
ਠੀਕ ਹੈ ਜੀ। ਕਮਾਈ ਕਿਵੇਂ ਆ ਬੱਕਰੀਆਂ ਦੇ ਵਿੱਚ?
ਕਮਾਈ ਬਹੁਤ ਵਧੀਆ, ਸ਼ੁਕਰ ਆ ਮਾਲਕ ਦਾ।
ਵਧੀਆ ਕਮਾਈ ਆ?
ਵਧੀਆ ਕਮਾਈ ਤਾਂ ਹੁਣ ਇਹ ਜਾਇਦਾਦ ਜਿੰਨੀ ਇਹ ਕਰੀ ਜਾਂਦੀ ਹੈ।
ਠੀਕ ਹੈ ਜੀ, ਜਾਇਦਾਦ ਜਿੰਨੀ ਕਰੀ।
ਹਾਂ, ਉਨੀ ਇਹ ਕਰੀ ਜਾਂਦੀ ਹੈ।
ਸਹੀ ਗੱਲ ਆ ਨਾ।
ਹੁਣ 12-13 ਹਜ਼ਾਰ ਨੂੰ ਬਿੱਘਾ ਜ਼ਮੀਨ ਲੈਂਦਾ ਬੰਦਾ।
ਹਾਂਜੀ।
12-13 ਹਜ਼ਾਰ ਨਾਲੋਂ ਵੱਧ ਇਹ ਕਮਾ ਆਉਂਦੀ ਹੈ।
ਇੱਕ ਬੱਕਰੀ?
ਇੱਕ ਬੱਕਰੀ ਕਮਾ ਆਉਂਦੀ।
ਠੀਕ ਹੈ ਜੀ।
ਹੁਣ ਇਹਦਾ ਜੇ ਇੱਕ ਸੂਆ ਸਾਲ ਚ ਲੈਣਾ ਗਾ ਤਾਂ ਇਹਦੇ 20-25 ਹਜ਼ਾਰ ਦੇ ਬੱਚੇ ਕਰ ਦਿੰਦੀ ਹੈ, ਜੇ ਜ਼ਿਆਦਾ ਨਹੀਂ ਸਾਲ ਦੇ ਵਿੱਚ।
ਬਿੱਘੇ ਜਿੰਨੀ ਕਮਾਈ ਕਰ ਦਿੰਦੀ ਇੱਕ ਬੱਕਰੀ।
ਘਰ ਉਹਦੇ ਚੋਂ ਵੀ ਬੰਦਾ ਉਨੀ ਹੀ ਲੈਂਦਾ, ਕਹਿਣ ਨੂੰ ਚਾਹੇ ਕੋਈ ਕੁਛ ਕਹੀ ਜਾਵੇ, ਫਸਲ ਚੋਂ ਵੀ ਉਨੀ ਹੀ ਕਰਦਾ।
ਹਾਂਜੀ।
ਗੱਲ ਹੈ ਜੇ ਉਹਦੀ ਕੇਅਰ ਕਰੂਗਾ ਤਾਂ ਕਰਦਾ। ਹਰ ਇੱਕ ਚੀਜ਼ ਦੇ ਮਗਰ ਲੱਗੇ ਵੀ ਆਹ ਚੀਜ਼ ਦਾ ਹੁਣ ਸਾਨੂੰ ਕੁਛ ਬਚਦਾ ਤਾਂ ਬਣਾਊਗਾ ਅਗਲਾ।
ਸਹੀ ਗੱਲ, ਬਰਾਬਰ ਭਿੜਦੀ ਆ ਜਾ ਕੇ।
ਬਰਾਬਰ ਭਿੜਦੀ ਆ।
ਬਰਾਬਰ ਭਿੜ
ਪਹਿਲਾਂ ਚਲੋ ਇਹਨਾਂ ਦੀ ਇੰਨੀ ਹੈ ਨਹੀਂ ਸੀ, ਹੁਣ ਤਾਂ ਹਰ ਇੱਕ ਬੰਦੇ ਦੇ ਇਹ ਪਤਾ ਲੱਗ ਗਿਆ। ਹੁਣ ਬਾਹਰੇ ਵਾਲਾ 25-25, 30-30 ਲੱਖ ਲਾ ਕੇ ਜਾਂਦਾ।
ਸਹੀ ਗੱਲ ਹੈ।
25-30 ਲੱਖ ਲਾ ਕੇ ਉਰੇ ਸਰਦਾਰ ਬਣਿਆ ਬੈਠਾ ਰਹੂ। ਉੱਥੇ ਆਪਾਂ ਨੇ ਕੰਮ ਕਰਨਾ ਅਗਲੇ ਦੂਜੇ ਦੀ ਹਕੂਮਤ ਦੇ ਵਿੱਚ ਜਾ ਨੌਕਰ ਬਣ ਕੇ।
ਸਹੀ ਗੱਲ ਆ, ਨੌਕਰ ਬਣ ਕੇ ਰਹਿਣਾ।
ਇੱਥੇ ਹੁਣ ਆਇਆ ਆਪਾਂ ਨਾਲ ਚੱਲਾ ਪਾਲੀ ਪੂਲੀ ਰੱਖੇ ਹੋਏ ਨੇ, ਇਹਨਾਂ ਦਾ ਚੱਲੀ ਜਾਂਦਾ, ਪੰਜ ਚਾਰ ਘਰਾਂ ਦਾ ਤਾਂ ਇਹਨਾਂ ਦਾ ਚੱਲਦਾ ਕੰਮ ਇਹਨਾਂ ਦੇ ਸਿਰ ਤੋਂ।
ਸਹੀ ਗੱਲ ਆ ਨਾ।
ਅਸੀਂ ਵੀ ਜੇ ਇਹ ਸਾਂਭਦੇ ਨੇ ਨਾ ਸਾਡੇ ਨਾਲ ਲੱਗ ਕੇ, ਤਾਂ ਉਹਨਾਂ ਦਾ ਚੱਲਦਾ ਕੰਮ।
ਠੀਕ ਹੈ ਜੀ। ਕਿੰਨੇ ਬੰਦੇ ਹੁੰਦੇ ਹੋ ਬੱਕਰੀਆਂ ਦੇ ਵਿੱਚ?
ਬੰਦੇ ਚਾਰ ਤਾਂ ਪੱਕੇ ਰਹਿੰਦੇ ਅਸੀਂ।
ਪੱਕੇ ਬੰਦੇ ਆ, ਚਾਰ ਬੰਦੇ ਨਾ।
ਪੱਕੇ ਰਹਿੰਦੇ।
ਠੀਕ ਆ।
ਦੋ ਆਪਣੇ ਬੰਦੇ ਨੇ, ਪਹਿਲਾਂ ਤਿੰਨ ਤੇ ਗਏ, ਹੁਣ ਇੱਕ ਬੰਦਾ ਹਟ ਗਿਆ ਦੀ ਵਿੱਚ ਦੀ।
ਤਿੰਨ। ਠੀਕ ਆ, ਚਾਰ ਬੰਦੇ ਹੁੰਦੇ ਹੁੰਦੇ ਹੋ ਪੱਕੇ?
ਚੱਲ ਚਾਰ ਪੱਕੇ ਬੰਦੇ ਬਸ, ਮਗਰ ਇਹਨਾਂ ਦੇ ਹਰ ਵਕਤ ਕੋਲੇ ਰਹਿਣਾ ਬਸ ਚਾਰਾਂ ਨੇ ਮੰਨ ਲਾ, ਫੇਰ ਜਾ ਕੇ ਦਿੰਦੇ।
ਠੀਕ ਹੈ ਜੀ। ਫੇਰ ਜਾ ਕੇ ਨਾ।
ਜਿਵੇਂ ਹੁਣ ਜ਼ਿਮੀਂਦਾਰ ਆ, 150 ਵਿੱਘਾ ਜ਼ਮੀਨ ਲੈ ਲਈ, ਹੁਣ ਜੇ ਦੋ ਤਿੰਨ ਬੰਦੇ ਖੱਤੇ 'ਚ ਜਾ ਕੇ ਕੰਮ ਨਾ ਕਰਨ, ਫਿਰ ਉਹ ਆਪਾਂ ਨੂੰ ਫਸਲ ਦਊ?
ਸਹੀ ਗੱਲ।
ਇਹ ਚੀਜ਼ਾਂ ਹੁੰਦੀਆਂ ਨੇ, ਹੋਰ ਕੁਛ ਬਹੁਤ ਨਜ਼ਾਰੇ ਦਾ ਕੰਮ ਹੈ ਜੀ ਹੁਣ ਕੰਮ ਕਰਨਾ ਪਊ।
ਜ਼ਮੀਨ ਵਾਲਾ ਕੰਮ ਆ ਜਮੀ ਜਣਾ, ਕਿੱਧਰ ਮਰਜ਼ੀ ਭਰ ਜਾਓ। ਸਹੀ ਗੱਲ ਆ, ਕੰਮ ਤਾਂ ਕਰਨਾ ਪਊਗਾ, ਜਿਹੜੀ ਮੇਨ ਗੱਲ ਆ ਨਾ।
ਹੁਣ ਤਾਂ ਇਹ ਬੰਦੇ ਵਿੱਚ ਇੱਥੇ ਮੁਸ਼ਕ ਜਾਂ ਮੰਨੀ ਜਾਂਦੇ।
ਹਾਂ
ਮੈਂ ਕਹਿੰਦਾ ਬੜੇ ਬੜੇ ਤਕੜੇ ਤਕੜੇ ਘਰਾਂ ਦੀਆਂ ਹੁਣ ਇੱਥੇ ਬੱਕਰੀਆਂ ਆਪਣੀਆਂ ਰੋਡ 'ਤੇ ਬੈਠੀਆਂ ਨੇ ਬਾਜੇ ਟਾਈਮ।
ਜੀ।
ਇੱਕ ਬੰਦੇ ਦੇ ਚਾਰ ਲੜਕੀਆਂ, ਚਾਰਾਂ ਲੜਕੀਆਂ ਨੇ ਆਪਦੇ ਪਿਓ ਦੀ ਗੱਡੀ ਧੱਕੇ ਨਾਲ ਰਕਾ ਕੇ ਇੱਥੇ ਆਏ।
ਠੀਕ ਹੈ ਜੀ।
ਉਹਨਾਂ ਨੇ ਆਉਣ ਸਾਰ ਇੰਨੇ ਕੱਪੜੇ, ਮੈਂ ਵੀ ਦੇਖਾਂ, ਮਹਾਂ ਯਾਰ ਕੁੜੀਆਂ ਦੇ ਇੰਨੇ ਇੰਨੇ ਮਹਿੰਗੇ ਕੱਪੜੇ, ਉਹਨਾਂ ਨੇ ਜਮੀ ਮੁਸ਼ਕ ਨਹੀਂ ਮੰਨਿਆ ਇਹਨਾਂ ਦੇ।
ਠੀਕ ਹੈ ਜੀ।
ਜਦ ਐਂ ਮੇਮਣੇ ਨਿੱਕੇ ਨਿੱਕੇ ਫਿਰਦੇ ਤੇ ਇਹਨਾਂ ਨੇ ਗੋਦੀ ਚੱਕ ਲਿਆ, ਅੰਕਲ ਅਸੀਂ ਵੀ ਲੈ ਕੇ ਆਉਣੇ, ਫਿਰ ਲੈ ਕੇ ਵੀ ਗਏ, ਲੈ ਕੇ ਵੀ ਗਏ।
ਲੈ ਕੇ ਵੀ ਗਏ।
ਐਂ ਹੁਣ ਹਰ ਇੱਕ ਬੰਦੇ ਨੂੰ ਪਤਾ ਵੀ ਆਪਦਾ ਕੰਮ ਕਰਨਾ ਪੈਣਾ।
ਸਹੀ ਸਹੀ ਗੱਲ ਆ ਨਾ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਨਾ ਹੁਣ।
ਪਹਿਲਾਂ ਵਾਲਾ ਕੰਮ ਨਹੀਂ ਰਿਹਾ, ਜੀ ਵੀ ਲੱਗਿਆ ਰਹਿੰਦਾ ਇਹਨਾਂ 'ਚ, ਡੁੱਬਣ ਵੀ ਨਹੀਂ ਦਿੰਦੇ ਇਹਨਾਂ ਨੂੰ ਤਾਂ।
ਠੀਕ ਆ।
ਚਾਹੇ ਹਾਕ ਜਦੋਂ ਮਾਲਕ ਵੜਦਾ ਬਾੜੇ ਦੇ ਵਿੱਚ, ਆਪ ਬੋਲਣਗੇ ਵੀ ਸਾਡਾ ਮਾਲਕ ਆ ਗਿਆ, ਇੰਨਾ ਫਰਕ ਹੈ ਇਹਨਾਂ ਦਾ।
ਬੋਲਣਗੇ ਨਾ। ਸਹੀ ਗੱਲ ਆ ਨਾ। ਆਪਾਂ ਜਦੋਂ ਅੱਜ ਤੋਂ ਮਤਲਬ ਵੀ ਨਾ 40 45 ਸਾਲ ਹੋ ਗਏ ਨਾ ਕੰਮ ਕਰਦੇ ਨੂੰ, ਉਦੋਂ ਕੀ ਸੀ ਰੇਟ, ਹੁਣ ਕੀ ਆ ਰੇਟ, ਕਿੰਨਾ ਫਰਕ ਪੈ ਗਿਆ?
ਹਾਂ ਹਾਂ ਹਾਂ। ਉਦੋਂ ਤਾਂ ਆਮ ਹੁਣ ਐ ਤਾਂ 1200-1300 ਨੂੰ ਵੀ ਬੱਕਰੀ ਆ ਜਾਂਦੀ ਸੀ।
ਉਦੋਂ?
ਹਾਂ, ਫਿਰ 12-13 ਹਜ਼ਾਰ ਹੋ ਗਿਆ, ਫਿਰ ਹੌਲੀ ਹੌਲੀ ਵਾਧਾ ਵਾਧਾ 18-20 ਹੋ ਗਿਆ, ਹੁਣ ਲੱਖਾਂ 'ਚ ਜਾ ਵੜਿਆ ਕੰਮ।
ਠੀਕ ਆ। ਹਾਂਜੀ। ਠੀਕ ਹੈ। ਹੁਣ ਲੱਖਾਂ 'ਚ ਜਾ ਵੜੇਗਾ।
ਅਸੀਂ ਵੀ ਐਂ ਸੋਚਦੇ ਹੁੰਦੇ ਤੇ ਵੀ ਕੋਈ ਅਸੀਂ ਵੀ ਕਦੇ ਲੱਖ ਦਾ ਮੂੰਹ ਦੇਖਾਂਗੇ।
ਲੱਖ ਦੀ ਵੇਚ। ਸਹੀ ਗੱਲ ਹੈ।
ਹੁਣ ਲੱਖਾਂ ਛੱਡ, ਹੁਣ ਲੱਖ ਦਾ ਐਂ ਵੀ ਨਹੀਂ ਪਤਾ ਲੱਗਦਾ, ਆ ਗਿਆ ਵਗ ਗਿਆ। ਹੁਣ ਲੱਖ ਤਾਂ ਇੱਕ ਐਂ ਆ ਵੀ 100 ਰੁਪਈਏ ਵਾਂਗੂ ਚੱਲਦਾ ਹੁਣ, ਐਂ ਆ ਗੱਲ।
ਸਹੀ ਸਹੀ ਗੱਲ ਆ ਨਾ। ਕਿੱਥੇ ਤੱਕ ਬੱਕਰੀ ਵੇਚੀ ਹੈ ਜੀ ਆਪਾਂ ਵੱਧ ਤੋਂ ਵੱਧ?
ਬੱਕਰੀਆਂ ਦਾ ਖੈਰ ਅਸੀਂ ਕਦੋਂ ਜਮਾ ਰੇਟ ਨਹੀਂ ਸੀ ਹੈਗਾ, ਉਦੋਂ ਵੀ 35-35, 40-40 ਹਜ਼ਾਰ ਨੂੰ ਵੀ ਬੱਕਰੀਆਂ ਵੇਚੀਆਂ ਦੀਆਂ। ਇੱਕ ਬੱਕਰੀ ਬੰਦਾ ਸਾਤੋਂ ਲਾਪਰਾਂ ਦਾ ਲੈ ਕੇ ਗਿਆ ਸੀ 65,000 ਦੀ ਉਹ ਟਾਈਮ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਲ ਹੋ ਗਈ?
ਉਹਨੂੰ ਜਾਣੀ ਲੱਖ ਚੋਂ ਤਾਂ ਹੋ ਗਏ ਹੋਣਗੇ, ਮੈਨੂੰ ਮਤਲਬ 18-20 ਸਾਲ ਦੀ ਗੱਲ ਹੋ ਗਈ, 20 ਸਾਲ।
18-20 ਸਾਲ। ਉਦੋਂ ਇੰਨੀਆਂ ਹੁੰਦੀਆਂ ਨਹੀਂ ਸੀ ਨਾ ਬੱਕਰੀਆਂ ਨਾਲੇ।
ਉਹੀ ਜੀ ਬੱਕਰੀ ਜਾਣੀ ਹੁਣ ਮੈਂ ਸਾਰੇ ਫਿਰਦਾ, ਮੈਂ ਵੀ ਲਾ ਦੂੰ, ਚਾਹੇ ਰੁਪਈਆ 4 ਲੱਖ ਲੱਗ ਜੇ ਉਹੀ ਜਿਹੀ ਬੱਕਰੀ, ਪਰ ਉਹੀ ਜਿਹੀ ਬੱਕਰੀ ਹਜੇ ਕਿਸੇ ਲਵੇ ਹੈ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪਲੂਣ ਪੱਠ ਦੀ ਚਾਰ ਦੰਦ ਜਰਗ ਦੇ ਮੇਲੇ ਦੇ ਉੱਤੇ ਲੈ ਕੇ ਗਏ ਤੇ ਸੀ ਉਹ, ਜਾਣੀ ਖੜਦੀ ਫਿਰ ਐਂ ਸੀ, ਐਂ ਪੈਰ ਚੱਲੀ ਜਾਂਦੇ ਸੀ ਉਹਦੇ ਐ ਲੋਟ।
ਹਾਂਜੀ। ਠੀਕ ਹੈ ਜੀ, ਘੋੜੀ ਵਾਂਗੂ।
ਹਾਂ, ਘੋੜੀ ਵਾਂਗੂ, ਕਿ ਕਾਠ ਵਾਲਾ ਸੀ, 45-46 ਇੰਚ ਦੀ ਹੋਊ ਉਹ।
ਘਾਟ ਵਾਲਾ ਸੀਗਾ। ਬੱਕਰੀ ਬੱਕਰੇ ਤੋਂ ਉੱਚੀ ਦੀ ਜਾਣੀ ਹੈ ਬੱਕਰੇ ਤੋਂ।
ਹਾਂਜੀ, ਇੰਨਾ ਕਾਠ, ਹਾਂ, ਪਲੂਣ ਸੂਈ ਹੋਈ ਸੀ ਬਹੁਤ।
ਹੂੰ।
ਕਿਹੜੇ ਬੰਦੇ ਨੂੰ ਹੁਣ ਫੋਟੋ ਵੀ ਪਈ ਆ ਉਹਦੀ ਹਜੇ ਇਸ ਵਕਤ, ਇੱਕ ਇਹਨੂੰ ਦਿਖਾਈ ਆ ਮੈਂ ਕੱਲ੍ਹ, ਮੈਂ ਇਹ ਬੱਕਰੀ ਦੀ ਵਿੱਚੋਂ ਫੋਟੋ ਦਾ ਕੱਢੇ ਤੇ ਕਿਵੇਂ ਕਿਸੇ ਢੰਗ ਨਾਲ ਪਤਾ ਲੱਗੇ।
ਠੀਕ ਆ। ਠੀਕ ਹੈ।
ਹੁਣ ਇਹ ਐਂ ਹੁੰਦਾ ਪਾਕਿਸਤਾਨ ਚ, ਹੁਣ ਐਂ ਉਹ ਸੇਵਾ ਕਰਦੇ ਨੇ ਬੰਦੇ ਦੀ, ਸੇਵਾ ਹੋਣੀ ਚਾਹੀਦੀ ਇਹਨਾਂ ਦੀ ਕੋਈ ਵੀ ਚੀਜ਼ ਆ।
ਸਹੀ ਗੱਲ ਆ ਨਾ। ਸਹੀ ਗੱਲ ਹੈ। ਇਨਾਮ ਕਿੱਥੋਂ ਕਿੱਥੋਂ ਜਿੱਤੇ ਨੇ ਆਪਾਂ?
ਇਨਾਮ ਤਾਂ ਜਦ ਤੋਂ ਇਹ ਇਨਾਮਾਂ 'ਚ ਪੈ ਗਏ, ਜਦ ਤੋਂ ਫਿਰ ਕਿਤੇ ਛੱਡੇ ਹੀ ਨਹੀਂ ਹੈਗਾ, ਪਹਿਲਾ ਆਵੇ ਚਾਹੇ ਦੂਜਾ ਆਵੇ।
ਹਾਂ ਜੀ। ਠੀਕ ਹੈ ਜੀ। ਹਾਂ ਜੀ।
ਚਲੋ ਐਂ ਤਾਂ ਹੁਣ ਸਾਰੇ ਬੰਦੇ, ਹੁਣ ਕੋਈ ਐ ਨਹੀਂ ਹੈਗਾ ਵੀ ਮੈਂ ਘੱਟ ਹਾਂ।
ਹਾਂ ਜੀ।
ਬਰੀਡ ਹਰੇਕ ਲਈ ਵੀ ਵਧੀਆ ਗੀ ਹੁਣ, ਇਹ ਨਹੀਂ ਹੈਗਾ ਪੁਰਾਣੇ ਬੰਦੇ ਨੇ, ਜਾਣੀ ਉਹ ਪੁਰਾਣੇ ਅਸਲਿਆਂ ਨੂੰ ਅਜੇ ਟਿਕਾਈ ਬੈਠੇ ਨੇ ਬੰਦੇ ਜਿਵੇਂ ਪੁਰਾਣੇ ਸੀ।
ਹਰੇਕ ਕੋਲੇ ਵਧੀਆ ਨਾ। ਠੀਕ, ਸਹੀ ਸਹੀ ਗੱਲ, ਬਹੁਤ ਨੇ ਪੰਜਾਬ ਦੇ ਵਿੱਚ।
ਹਾਂ, ਹੁਣ ਲੱਸੂ ਉਦੋਂ ਉਹ ਟਾਈਮ ਦੇ ਵਿੱਚ ਰੋਸ਼ਨੀ ਆਪਣੇ ਜਗਰਾਮੀ ਲਾ ਦੀ, ਮੇਰੇ ਲਈ ਲੱਸੂ ਵਾਲੀਆਂ ਬੱਕਰੀਆਂ ਚੋਂ ਅਸਲ ਆ ਗਏ ਇਹਨਾਂ ਦੇ।
ਹਾਂ ਜੀ। ਠੀਕ ਹੈ, ਲੱਸੂ ਵਾਲੇ ਬੱਕਰੀਆਂ ਚੋਂ।
ਹਾਂ, ਜੱਸੋਵਾਲ ਦਾ ਹੁੰਦਾ ਸੀ ਉਹ।
ਇਹ ਬਾਈ ਕੌਣ ਸੀਗਾ ਜੀ? ਜੱਸੋਵਾਲ ਦਾ ਬੰਦਾ।
ਹਾਂ, ਬਹੁਤ ਮਸ਼ਹੂਰ ਸੀ, ਪਤਾ ਵੀ ਆ ਪਾਲੀਆਂ ਨੂੰ ਵੀ ਹਾਂ ਮਸ਼ਹੂਰ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਛੋਟਾ ਜਿਹਾ ਚੇਲਾ ਸੀ, ਜਿਵੇਂ ਹੁਣ ਆਹ ਮੇਰਾ ਪਾਲਿਆ ਹੋਇਆ ਛੋਟਾ ਜਿਹਾ ਜਵਾਕ, ਉਹਦੇ ਲਵੇ ਬੱਕਰੀਆਂ ਉਹਦੀਆਂ ਬੱਕਰੀਆਂ ਚੋਂ ਆਈਆਂ।
ਹਾਂਜੀ ਹਾਂਜੀ।
ਫਿਰ ਉੱਥੋਂ ਬੱਕਰੀਆਂ ਗਾਹਾਂ ਸਾਡੇ ਰਿਸ਼ਤੇਦਾਰਾਂ ਨੇ ਲਈਆਂ, ਉੱਥੋਂ ਇੱਕ ਬੱਕਰੀ ਮੈਂ ਲਿਆਇਆ।
ਠੀਕ ਹੈ ਜੀ।
ਉਹ ਬੱਕਰੀ ਤੋਂ ਫੇਰ ਗਾਹਾਂ ਸਟਾਰਟ ਪੂਰੇ ਨੇ ਕਰਿਆ ਸੀ ਕੰਮ ਗਾਹਾਂ ਦੀ।
ਠੀਕ ਹੈ, ਠੀਕ ਹੈ ਜੀ।
ਲੰਬਾ ਸਫ਼ਰ ਹੈ।
ਠੀਕ ਹੈ। ਬੱਕਰਾ ਆਪਣਾ ਕਿੱਥੇ ਕਿੱਥੇ ਤੱਕ ਜਾਇਆ ਸੀ ਹਨਾ, ਜਿਹੜਾ ਆਪਣਾ ਪੂਰਾ ਸੀ ਬੱਕਰਾ ਹਨਾ?
ਬੱਕਰਾ ਤਾਂ ਸਾਰੀ ਬੱਕਰਾ ਤਾਂ ਹੁਣ ਹਰਿਆਣੇ 'ਚ ਸਾਰੇ ਲਗਾਸ ਬਾਈ ਦੇ ਵੀ ਉਹਦੇ 'ਚ ਜਾ ਕੇ ਆਇਆ, ਉਹਨੇ ਕਰਾਈ ਸੀ, ਉੱਥੇ ਵੀ ਜਾ ਕੇ ਆਇਆ, ਉੱਥੇ ਵੀ ਉਹਨੇ ਬਹੁਤ ਧੰਨਵਾਦ ਕਰਿਆ ਵੀ ਹਾਂ ਹੈਗਾ ਬੱਕਰਾ।
ਗੱਲਾਂ ਕਰਾਤੇ ਸੀ ਬੱਕਰੇ ਨੇ ਆਪਣੇ। ਠੀਕ ਹੈ ਜੀ। ਠੀਕ ਹੈ ਜੀ। ਜੀ। ਸਹੀ ਗੱਲ ਆ ਨਾ।
ਹਾਂ, ਪੂਰਾ ਬੱਕਰਾ ਦਾ ਜਾਣੀ ਜਨਮ ਲੈ ਲਿਆ। ਹੁਣ ਚੱਲ ਉਹਦਾ ਪੁੱਤ ਵੀ ਉੱਠ ਖੜਿਆ ਮਗਰ, ਪਹਿਲਾਂ ਸਾਨੂੰ ਤਾਂ ਐਂ ਸੀ ਮੈਂ ਚੱਲ ਉਹਦੀ ਤਾਂ ਹੋ ਗਈ, ਹੁਣ ਉਹਦਾ ਬੱਚਾ ਹੈਗਾ, ਬੱਚਾ ਹੁਣ ਆਪਾਂ ਜਾ ਕੇ ਆਏ ਇੱਥੇ, ਉੱਥੇ ਆਇਆ ਪਹਿਲੇ ਨੰਬਰ 'ਤੇ।
ਹੂੰ। ਠੀਕ ਹੈ ਜੀ। ਠੀਕ ਹੈ, ਸਰਕਾਰੀ ਦੇ ਵਿੱਚ ਹਨਾ?
ਹਾਂ, ਸਰਕਾਰੀ
ਹੰਡਿਆਏ ਦੇ ਵਿੱਚ ਜੀ। ਸਹੀ ਗੱਲ ਆ ਜੀ।
ਤੋਂ ਸਰਕਾਰੀ ਡਾਕਟਰ ਹੁੰਦੇ ਨੇ ਜਿਹੜੇ, ਫੇਰ ਵੀ ਇਹਨਾਂ ਦੀਆਂ ਬਹੁਤ ਸੂਝਵਾਨ, ਇਹਨਾਂ ਨੇ ਸਾਰੀ ਚੀਜ਼ ਦੇਖਣੀ, ਆਪਾਂ ਉੱਤੋਂ ਨਹੀਂ ਦੇਖਣਾ, ਇਕੱਲਾ ਨੱਕ ਮੂੰਹ ਨਹੀਂ ਦੇਖਣਾ ਇਹਦਾ।
ਠੀਕ ਹੈ, ਸਹੀ ਗੱਲ ਆ। ਸਹੀ ਗੱਲ ਆ, ਪੜ੍ਹੇ ਲਿਖੇ ਹੁੰਦੇ ਨੇ, ਇਹ ਮੇਨ ਗੱਲ ਆ।
ਹਾਂ, ਉਹਨਾਂ ਨੇ ਸਾਰਾ ਸੂਤ ਦੇਖਣੇ ਨੇ, ਸੂਤ ਸਹੀ ਹੁੰਦੇ ਨੇ ਤਾਂ ਸੂਤਾਂ ਦੀਆਂ ਜਿਹੜੀਆਂ ਨਾੜਾਂ ਨੇ ਉਹਨਾਂ ਨੇ ਉਹ ਦੇਖਣੀਆਂ ਨੇ ਵੀ ਇਹਦੇ 'ਚ ਤਾਂ ਨਹੀਂ ਕੋਈ ਫਲਟ।
ਹਾਂ ਜੀ। ਉਹ ਦੇਖਣੀ ਆ। ਹਾਂ ਜੀ।
ਜਿੱਥੋਂ ਇਹਦੇ ਟੈਸਟੀਕਲਾਂ ਦੀ ਨਾੜ ਬਣਦੀ ਆ ਤਾਂ ਵਾਲੇ ਪਾਸੇ ਉਹ ਸਾਰੀ ਟੈਸਟ ਕਰਦੇ ਨੇ ਵੀ ਕਿਵੇਂ ਕਿਵੇਂ।
ਹਾਂਜੀ ਹਾਂਜੀ ਹਾਂਜੀ। ਉੱਥੋਂ ਫਸਟ ਆਇਆ ਯਾਨੀ ਕਿ ਆਪਣਾ ਪਹਿਲੇ ਨੰਬਰ ਤੇ।
ਹਾਂ, ਉੱਥੋਂ ਸਾਰੇ ਐਨ ਫਸਟ ਆਇਆ ਚਾਰ ਬਹੁਤ।
ਵਧਾਈਆਂ ਨਾ ਚਲੋ ਆਪਾਂ ਕਰਦੇ ਆਂਗੇ ਹੁਣ ਸੋਨੂ ਬਾਈ ਨਾਲ ਗੱਲਬਾਤ ਹਨਾ।
ਹਾਂ ਹਾਂ।
ਸੋਨੂ ਬਾਈ ਦੁਬਈ ਤੋਂ ਆਇਆ ਹੋਇਆ ਹਨਾ।
ਹਾਂਜੀ,
ਕਿੰਨੀ ਉਮਰ ਹੋ ਗਈ ਆਪਣੀ ਸੋਨੂ ਫਿਰ?
ਮੇਰੀ ਬਾਈ 24 ਸਾਲ ਉਮਰ ਆ।
24 ਸਾਲ ਹੋ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਉਮਰ ਕੋਈ ਖਾਸ ਨਹੀਂ ਹੈਗੀ ਹਨਾ। ਕਿੰਨੇ ਸਾਲ ਆਏ ਬਾਹਰੇ?
ਮੈਂ ਬਾਈ 3 ਸਾਲ ਆਇਆ।
3 ਸਾਲ ਆ।
ਹਾਂਜੀ,
ਠੀਕ ਆ। ਦੁਬਾਰੇ ਫਿਰ ਕਦੋਂ ਜਾਣਾ ਹੁਣ?
ਕੋਈ ਸਲਾਹ ਹੀ ਨਹੀਂ।
ਹੁਣ ਨਹੀਂ ਜਾਣਾ।
ਨਹੀਂ, ਹੁਣ ਤਾਂ ਆਪਦੇ ਲਵੇ ਹੁੰਦਾ ਵੀ ਆਪਦੇ ਤੇ ਬੰਦਾ ਘੱਟ ਆ ਇੱਕ।
ਠੀਕ ਘੱਟ ਆ ਬੰਦਾ, ਸਹੀ ਗੱਲ ਆ ਨਾ।
ਹਾਂ, ਇਦਾਂ ਹੁੰਦਾ ਯਾਰ। ਪਤਾ ਕੀ ਆ, ਬੰਦੇ ਦੇ ਭੁਲੇਖਾ ਹੁੰਦਾ ਇੱਕ ਦਿਮਾਗ ਦੇ ਵਿੱਚ ਵੀ ਪਤਾ ਨਹੀਂ ਬਾਹਰ ਜ਼ਿਆਦਾ ਹੀ ਰੁਪਈਆ ਬਣਦਾ, ਮਸ਼ੀਨ ਪਈ ਆ, ਜਾ ਕੇ ਕੱਢਣੇ ਨੇ ਨੋਟ।
ਹਾਂਜੀ ਹਾਂਜੀ। ਕੀ ਆ? ਹੂੰ।
ਪਰ ਇਹ ਭੁਲੇਖਾ, ਕਿਸੇ ਥੱਲੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ।
ਠੀਕ ਹੈ, ਸਾਪਣੇ ਨੇ ਇਕੱਲੇ। ਠੀਕ ਆ। ਸਹੀ ਗੱਲ ਆ ਨਾ।
ਆਪਦੇ ਘਰੇ ਨਜ਼ਾਰੇ ਦੀ ਜ਼ਿੰਦਗੀ ਆ, ਜਦੋਂ ਮਰਜ਼ੀ ਉੱਠ ਖੜੋ, ਜਦੋਂ ਮਰਜ਼ੀ ਕੰਮ ਕਰੋ, ਐਸ਼ ਦੀ ਜ਼ਿੰਦਗੀ ਆ, ਠੀਕ ਆ।
ਸਹੀ ਗੱਲ ਆ। ਹੂੰ।
ਦੂਜੇ ਹੱਥ ਜਿਹੜਾ ਕੰਮ ਹੁੰਦਾ ਤੁਹਾਨੂੰ ਪਤਾ ਬਹੁਤ ਔਖਾ।
ਸਹੀ ਗੱਲ ਆ ਨਾ।
ਇੱਥੋਂ ਆਪਾਂ ਨੂੰ ਭੁਲੇਖਾ ਹੁੰਦਾ, ਪਰਦੇਸ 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 ਕਰੀ ਜਾਂਦੇ ਆ, ਉੱਥੇ ਜਾ ਕੇ ਲੈਟਰਿੰਗਾਂ ਵੀ ਸਾਫ਼ ਕਰ ਦਿੰਦੇ ਆਪਣੇ ਆਪ ਨੂੰ।
ਹੂੰ। ਲੈਟਰਿੰਗਾਂ ਸਾਫ਼ ਕਰਨੀਆਂ ਪੈਂਦੀਆਂ ਨਾ।
ਹਾਂ, ਇੱਥੇ ਨਜ਼ਾਰੇ ਦੀ ਘਰੇ ਬਸ ਕੰਮ ਨਹੀਂ ਹੁੰਦਾ, ਆਪਦੇ ਕੰਮ ਕਰਨਾ ਔਖਾ, ਇਹ ਚੱਕਰ ਹੁੰਦਾ।
ਸਹੀ ਗੱਲ ਆ। ਠੀਕ ਆ। ਠੀਕ ਹੈ ਬਾਈ, ਕਮਾਈ ਹੈਗੀ ਆ ਉਨੀ?
ਆਪਣੇ ਦਾ ਭੁਲੇਖਾ ਨਿਕਲ ਗਿਆ।
ਕਮਾਈ ਉਨੀ?
ਕਮਾਈ ਹੈਗੀ ਆ, ਪਰ ਦੇਖੋ ਇਦਾਂ ਗਾ ਮੇਰੇ ਹਿਸਾਬ ਨਾਲ ਵੀ ਜਿੰਨੀ ਆਪਾਂ ਉੱਥੇ ਮਿਹਨਤ ਕਰਦੇ ਜਾ ਕੇ, ਉਦੋਂ ਅੱਧੀ ਆਪਣੇ ਘਰੇ ਮਿਹਨਤ ਕਰਾਂਗੇ, ਦੁੱਗਣੇ ਰੁਪਈਏ ਨੇ, ਗਰੰਟੀ ਆ।
ਹਾਂਜੀ। ਹੂੰ। ਦੁੱਗਣੇ ਰੁਪਈਏ ਨੇ। ਠੀਕ ਆ।
ਹਾਂ, ਬਸ ਗੱਲ ਇਹ ਆ, ਆਪਦੇ ਘਰੇ ਕਰਦੇ ਨਹੀਂ।
ਹਾਂ, ਇਹ ਤਾਂ ਗੱਲ ਹੈਗੀ ਆ ਨਾ।
ਹਾਂ, ਉਹ ਨਾ ਕਰਦੇ ਆ ਵੀ ਰੋਟੀ ਜੋਗਾ ਹੀ
ਜਿਵੇਂ ਇੰਨੀ ਕੁ ਉਮਰ ਵਾਲੇ ਨੂੰ ਹੁੰਦਾ ਯਾਰ ਵੀ ਐਸ਼ ਕਰੀਏ, ਆਪਾਂ ਨੂੰ ਹੈਗਾ ਨਹੀਂ ਯਾਰ ਵੀ ਆਪਾਂ ਐਸ਼ ਕਰੀਏ ਆਪਾਂ।
ਐਸ਼ ਕਰੀਏ। ਨਹੀਂ, ਮੈਂ ਤੁਹਾਨੂੰ ਦੱਸਦਾ, ਹਰੇਕ ਦੇ ਦਿਮਾਗ ਦੇ ਵਿੱਚ ਹੁੰਦਾ ਕੀੜਾ, ਪਰ ਆਪਾਂ ਨੂੰ ਇੱਕ ਬੰਦੇ ਨੇ ਗੱਲ ਸਮਝਾਈ ਸੀ ਵੀ ਜਿਹੜੀ ਮੇਰੀ ਏਜ ਹੈ ਨਾ ਹੁਣ, ਜਿਹੜਾ ਬੰਦਾ ਆਹ ਉਮਰ 'ਚ ਮਿਹਨਤ ਕਰ ਗਿਆ ਤਾਂ ਲਾਸਟ ਵਾਲੀ ਏਜ 'ਚ ਜਾ ਕੇ ਨਾ ਨਜ਼ਾਰੇ ਲੈਂਦਾ।
ਹਾਂਜੀ ਹਾਂਜੀ। ਜੀ। ਹਾਂ ਜੀ। ਹਾਂ ਜੀ। ਐਸ਼ ਕਰੂਗਾ ਹਾਂ।
ਹਾਂ, ਜਿਹੜੇ ਹੁਣ ਨਜ਼ਾਰੇ ਲੈ ਗਏ ਉਹ ਫਿਰ ਬਾਅਦ ਮੇਂ ਪਛਤਾਉਂਦੇ ਨੇ।
ਹਾਂਜੀ। ਬਾਅਦ ਵਿੱਚ ਪਛਤਾਵਾ ਨਾ।
ਹਾਂ, ਫਿਰ ਦੇਖੀ ਜਾਂਦੇ ਨੇ ਹੱਥ ਲਾ ਲਾ ਕੇ, ਐਂ ਹੁੰਦਾ ਗੱਲ।
ਸਹੀ ਗੱਲ ਹੈ ਨਾ। ਸਹੀ, ਇਹ ਤਾਂ ਗੱਲ ਹੈਗੀ ਹੈਗੀ ਨਾ।
ਸਮਾਂ ਗਾ, ਬਾਰ-ਬਾਰ ਨਹੀਂ ਆਉਂਦਾ, ਬੰਦਾ ਕਦਰ ਕਰੇ ਸਮੇਂ ਦੀ।
ਹੂੰ ਕਦਰ ਕਰੇ ਨਾ।
ਹਾਂਜੀ ਹਾਂਜੀ, ਰੋਜ਼ ਸਿੱਖਣ ਨੂੰ ਮਿਲਦਾ ਬਹੁਤ ਚੀਜ਼ਾਂ।
ਦਿਖਾਈਏ ਬੱਕਰੀਆਂ ਆਪਾਂ, ਹਾਂ ਦਿਖਾਈਏ ਬੱਕਰੀਆਂ, ਦਿਖਾਈਏ ਬਈ।
ਹਾਂਜੀ ਹਾਂ, ਬੱਕਰੀਆਂ ਦਿਖਾ ਦਿੰਦੇ ਬਾਈ,
ਤੇ ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰਾਂਗੇ। ਬੱਕਰੀਆਂ ਇੱਕ ਤੋਂ ਇੱਕ ਟੌਪ ਨੇ। ਕਿਹੜੀ ਦਿਖਾਓਗੇ ਪਹਿਲਾਂ?
ਜਿਹੜੀ ਮਰਜ਼ੀ ਦੇਖ ਲਓ ਵੀਰੇ।
ਸ਼ੇਰੀ ਮਰਜ਼ੀ ਦੇ ਲਓ, ਸਾਰੀ ਟੌਪ ਨੇ।
ਹਾਂ, ਆਹ ਦੇਖ ਲਓ ਬੱਕਰੀ ਸ਼ੇਰੀ।
ਚਲੋ ਆਹ ਦਿਖਾਓ ਪਹਿਲਾਂ ਸ਼ੇਰੀ।
ਹਾਂਜੀ,
ਜਿਆਦਾ ਅੱਜ ਕੱਲ ਲੋਕ ਪੈ ਗਏ ਜੀ ਕਾਲੀਆਂ ਦੇ ਵਿੱਚ, ਲੰਬੇ ਕੰਨ ਹੋਣ, ਕੁੰਡਾ ਨੱਕ ਹੋਵੇ, ਦੁੱਧ ਚਾਹੇ ਘੁੱਟ ਨਾ ਹੋਵੇ।
ਕਾਲੀਆਂ ਵਿੱਚ। ਹਾਂਜੀ ਹਾਂਜੀ ਹਾਂਜੀ, ਬਸ ਆਹ ਚੱਕਰ ਪੈ ਗਿਆ। ਹਾਂ, ਇਹ ਪਤਾ ਕੀ ਆ, ਇੱਕ ਜਿਹੜੇ ਆ ਆਪਣਾ ਚਲੋ ਕਹਿੰਦੇ ਸੋਸ਼ਲ ਮੀਡੀਆ, ਚਲੋ ਹਰ ਚੀਜ਼ ਜ਼ਰੂਰੀ ਆ, ਠੀਕ ਆ, ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦੇ ਵਿੱਚ ਜਦੋਂ ਆਪਾਂ ਦੇਖਦੇ ਆ ਨਾ, ਕਹਿੰਦੇ ਨਾ ਬੱਕਰੀਆਂ ਵਿਕਦੀਆਂ ਨੇ, ਕੁਛ ਬੰਦੇ ਕਹਿੰਦੇ ਨਹੀਂ ਵਿਕਦੀਆਂ।
ਕਾਰਨ ਕੀ ਹੈ? ਹੂੰ ਜ਼ਰੂਰੀ ਆ। ਹਾਂ ਹੂੰ ਹੂੰ
ਬੱਕਰੀਆਂ ਵਿਕਦੀਆਂ ਲੱਖ ਦੀ ਵਿਕਦੀ, 2 ਲੱਖ ਦੀ, ਪਰ ਇਹ ਨਹੀਂ ਹੁੰਦਾ ਵੀ ਜੇ 100 ਰੱਖਿਆ 100 ਹੀ 2 ਲੱਖ ਦੇ ਝਾੜੂ, 100 ਚੋਂ ਕੋਈ ਇੱਕ ਹੋ ਗਈ, ਕੋਈ ਦੋ ਹੋ ਗਈ, ਐਂ ਹੁੰਦੀਆਂ ਨੇ ਗੱਲਾਂ।
ਹੂੰ 100 ਦੀ 100। ਹਾਂ ਹਾਂ ਹੂੰ ਇੱਕ ਅੱਧੀ ਹੁੰਦੀ ਹੈਗੀ।
ਹਾਂ, ਕੁਛ ਬੰਦਾ ਕਹਿੰਦਾ ਜੇ ਹੁਣ ਮੇਰੇ ਤੋਂ ਆ, ਮੇਰੇ ਲਵੇ ਕੋਈ ਆਹ ਬੱਕਰੀ ਆ, ਠੀਕ ਆ, ਮੇਰੇ ਹਿਸਾਬ ਨਾਲ ਤਾਂ ਚਲੋ 2 ਲੱਖ ਦੀ ਆ, ਇਹਦੀ ਮੈਂ ਪੱਠ ਦੇ ਦਾਂ, ਠੀਕ ਆ, ਇਹ ਨਹੀਂ ਜ਼ਰੂਰੀ ਵੀ ਉਹ ਪੱਠ ਵੀ 2 ਲੱਖ ਦੀ ਵਿਕੂ।
ਹੂੰ ਹੂੰ
ਇੱਧਰ ਇੱਕ ਕੇਅਰ ਵੀ ਕੋਈ ਚੀਜ਼ ਆ, ਠੀਕ ਆ, ਬੰਦਾ ਚੰਗੀ ਕੇਅਰ ਕਰੂਗਾ, ਪੱਠ ਪਾਲੂਗਾ, ਠੀਕ ਆ।
ਠੀਕ ਆ, ਠੀਕ ਆ। ਹੂੰ
ਇੱਕ ਹੁਣ ਨਵਾਂ ਟ੍ਰੈਂਡ ਚੱਲਿਆ, ਤੁਹਾਨੂੰ ਪਤਾ 40 ਇੰਚ ਦੀ ਆ, ਸਿੱਧੀ ਲੱਖ ਮੰਗ ਲੈਣ ਵਾਲਾ।
ਠੀਕ ਆ।
40 ਇੰਚ ਦੀ ਆ ਬਾਬੇ, ਲੱਖ ਰੁਪਈਆ।
ਹਾਂ ਵੀ ਲੱਖ ਰੁਪਏ ਦੇ ਦੇ ਨਾ।
ਐਦਾਂ ਨਹੀਂ ਹੁੰਦਾ। ਹਾਂ, ਕੱਲਾ ਹਾਈਟ ਨਾ ਦੇਖੋ, ਦੁੱਧ ਵੀ ਦੇਖੋ, ਕੁਆਲਿਟੀ ਵੀ ਦੇਖੋ, ਫਿਰ ਬੱਕਰੀਆਂ ਵਿਕਦੀਆਂ ਨੇਗੀਆਂ।
ਹੂੰ ਹੂੰ ਲੈ ਕੇ ਜਾਈ। ਹੂੰ ਹਾਂ ਫੇਰ ਬੱਕਰੀਆਂ ਵਿਕਦੀਆਂ ਨਾ।
ਹਾਂਜੀ, ਬਾਕੀ ਰੋਜ਼ ਨਹੀਂ ਵਿਕਦੀਆਂ ਲੱਖਾਂ ਦੀਆਂ ਬੱਕਰੀਆਂ, ਇਹ ਤਾਂ ਟਾਵੀਆਂ ਟਾਵੀਆਂ ਹੁੰਦੀਆਂ ਨੇ।
ਹਾਂ ਠੀਕ ਆ।
ਹਾਂ,
ਚਲੋ ਇਹਦੇ ਬਾਰੇ ਦੱਸ, ਫਿਰ ਆਪਾਂ ਅਗਲੀ ਗੱਲ ਕਰਨ ਜਾਂਗੇ।
ਸ਼ੇਰੀ ਬੱਕਰੀ ਆ।
ਸ਼ੇਰੀ ਬੱਕਰੀ ਲੰਬਾਈ ਦੇਖ ਨਾ ਪਹਿਲਾਂ ਯਾਰ, ਕਿੱਡੀ ਵੱਡੀ ਲੰਬਾਈ ਆ ਬਈ, ਦੇਖ ਸਕਦੇ ਹੋ ਨਾ, ਹੋਊਗੀ ਆਰਾਮ ਨਾਲ।
ਹਾਂਜੀ, ਦੇਖ ਸਕਦੇ ਹੋ, ਲੰਬਾਈ ਦੇਖ ਸਕਦੇ ਹੋ ਤੁਸੀਂ ਇਹਦੀ, 56 ਇੰਚ ਦੀ ਲੰਬਾਈ ਆ, 56 ਇੰਚ।
ਅੱਛਾ ਠੀਕ ਹੈ, 56 ਇੰਚ, 56 ਇੰਚ ਦੀ ਲੰਬਾਈ ਆ ਬਈ।
ਹਾਂ, ਹਾਈਟ ਹੈਗੀ 39.5 ਇੰਚ।
ਹਾਈਟ ਹੈਗੀ 39, 38, 39, 39.5, 40 ਤੋਂ ਘੱਟ ਆ ਨਾ, 39.5 ਆ ਬਈ।
ਹਾਂਜੀ ਹਾਂਜੀ,
ਦੰਦ ਕਿੰਨੇ ਹੋ ਗਈ ਬਈ ਇਹ?
ਇਹ ਦੰਦ 8 ਦੰਦ ਆ ਜੀ। ਤੇ ਇਹਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਆ।
8 ਦੰਦ ਆ ਨਾ। ਫੇਸ ਕੁਆਲਿਟੀ ਸਹੀ ਗੱਲ ਆ ਨਾ। ਕਿੰਨੇ ਸੂਏ ਲੈ ਲਏ ਤੁਹਾਨੂੰ ਉਦੋਂ?
ਇਹ ਤੀਜਾ, ਤੀਜੇ ਯਾਰ ਪ੍ਰੈਗਨੈਂਟ ਆ।
ਤੀਜਾ ਸੂਆ। ਠੀਕ ਆ। ਦੁੱਧ ਕਿੰਨਾ ਗਾ?
ਦੁੱਧ ਇਸ ਟਾਈਮ ਤਾਂ ਥੋੜਾ ਹੀ ਆ, ਇਹ ਦੁੱਧ ਹੀ ਆ 3.5 ਲੀਟਰ।
ਨਹੀਂ ਊਂ ਕਿੰਨਾ ਦੁੱਧ ਆ ਜੇ ਆਪਾਂ ਤਾਜ? 3.5 ਲੀਟਰ।
ਹਾਂਜੀ, ਇਸ ਟਾਈਮ ਇਹ ਟਾਈਮ ਦੀ ਸੂਈ ਹੋਈ ਆ, ਇਸ ਟਾਈਮ ਥੋੜਾ ਹੀ ਆ।
ਦਿਖਾਈ ਥਣ ਮਾੜੇ ਜਿਹੇ ਕਿਵੇਂ ਇਸ ਟਾਈਮ ਤਾਂ।
ਹਾਂਜੀ, ਇਹਨੇ ਇਸ ਵਾਰ ਦਿੱਤਾ ਜੀ ਇੱਕ ਬੱਚਾ ਜੀ, ਬੱਚਾ ਇਹ ਹਲੇ ਬਲੈਕ ਸੀ, ਇਹ ਹੁਣ ਪ੍ਰੈਗਨੈਂਟ ਆ।
ਬੱਚੇ ਦੋ ਆਉਂਦੇ ਨੇ। ਲੈ ਪਿੱਛੋਂ ਦਿਖਾ ਦੇ ਯਾਰ, ਦੇਖ ਸਕਦੇ ਹੋ। ਠੀਕ ਆ, ਹੁਣ ਗੱਭਣਾ ਦੁਬਾਰੇ।
ਹਾਂਜੀ ਹਾਂਜੀ,
ਠੀਕ ਆ। ਲੈ ਵੀ 3 3.5 ਲੀਟਰ ਦਾ।
ਬੱਕਰੀ ਬਹੁਤ ਸ਼ਾਨਦਾਰ ਆ, ਪਿੰਡੇ ਪੁੰਡੇ ਦੀ ਬਹੁਤ ਬਰੀਕ ਆ।
ਠੀਕ ਆ।
ਹਾਂਜੀ ਹਾਂਜੀ,
ਲੈ ਵੀ ਲਿਆ ਬਈ ਬੱਕਰੀ ਹੋਰ,
ਉਹ ਕਾਲੀ ਪੱਠ ਲੈ ਕੇ ਫੜ ਕੇ
ਉਹ ਕਾਲੀ ਪੱਠ ਲਿਆ। ਆਏ ਹਰਨੀ ਵਿੱਚ ਹੀ ਆ ਜਾ, ਦਿਖਾਈ ਚੱਲ ਨਾਲ ਨਾਲ। ਬੱਕਰੀਆਂ ਬਹੁਤ ਨੇ, ਗਿਣਤੀ ਤੋਂ ਬਾਹਰ ਨੇ ਬੱਕਰੀਆਂ।
ਕਾਲੇ।
ਕਿੰਨੀ ਗਿਣਤੀ ਹੋ ਜਾਂਦੀ ਹੈ ਤੁਹਾਨੂੰ ਆਪਣੇ ਕੋਲੇ?
ਬਾਈ ਮੇਰੇ ਬੱਕਰੀ ਦੇ ਵਿੱਚ ਪਤਾ ਕੀ ਆ, ਮੇਰਾ ਕੰਮ ਆ ਵਪਾਰ ਦਾ, ਬਾਕੀ ਜਿਹੜਾ ਮੇਰੇ ਕਹਿੰਦੇ ਨੇ ਹੋਮ ਬਰੀਡ, ਪਹਿਲਾਂ ਤੋਂ ਜਿਹੜੀ ਆਪਦੇ ਘਰ ਦੀਆਂ ਨੇ, ਉਹ ਮੇਰੇ 50-60 ਬੱਕਰੀਆਂ ਨੇ।
ਹਾਂ ਜੀ ਠੀਕ ਆ। ਹਾਂ ਉਹ ਕਿੰਨੀ ਆ ਆਪਣੇ? ਆ ਜਾ ਉਰੇ ਲਿਆ ਮਾੜਾ ਜਿਹਾ।
ਉਹ 50-60 ਬੱਕਰੀਆਂ ਨੇ, ਮੈਂ ਉਹ ਜ਼ਿਆਦਾ ਟਿਕਾ ਕੇ ਰੱਖਦਾ, ਮੈਂ ਨਹੀਂ ਸੇਲ ਕਰਦਾ।
ਠੀਕ ਠੀਕ ਆ।
ਹਾਂ, ਨਹੀਂ ਵੇਚਦੇ ਆ ਤਾਂ ਜਿਹੜੀ ਮਤਲਬ ਜਿਹੜੀ ਜਿਵੇਂ ਪੱਠ ਆ, ਇਹਦੀ ਮਾਂ ਦੇ 5-4 ਸੂਏ ਲੈ ਲੇ, ਫਿਰ ਉਹ ਸੇਲ ਕਰ ਦਿੰਦੇ ਆ।
ਆਪਦੀ ਵਾਲੀ ਨਹੀਂ ਵੇਚਦੇ? ਹੂੰ ਹਾਂ ਠੀਕ ਆ। ਦੰਦ ਕਿੰਨੇ ਆ ਇਹ?
ਇਹ ਹਲੇ 4 ਦੰਦ ਕੱਢ ਰਹੀ ਆ ਜੀ।
ਲੈ ਵੀ 4 ਦੰਦ ਆ।
ਹਾਂ ਨਾ, ਹੁਣ ਪ੍ਰੈਗਨੈਂਟ ਆ ਜੀ ਇਹ।
ਲਵਾਈ ਤਾਂ ਨਹੀਂ ਹੈਗੀ ਹੁਣ? ਪ੍ਰੈਗਨੈਂਟ ਆ ਦੁਬਾਰੇ। ਕਿੰਨੇ ਟਾਈਮ ਦੀ?
ਤੁਸੀਂ ਕੁਆਲਿਟੀ ਦੇਖ ਸਕਦੇ ਪੱਠ ਦੀ, ਹਾਂ 39.5 ਇੰਚ ਹਾਈਟ ਆ ਜੀ ਇਹ।
ਕੁਆਲਿਟੀ ਚੈੱਕ ਕਰੋ ਬਾਈ, ਜੈਡ ਬਲੈਕ ਆ ਜਮਾ, ਲਾਲ ਅੱਖਾਂ ਦੇ ਵਿੱਚ ਆ।
ਹਾਂਜੀ ਹਾਂਜੀ ਵੀਰੇ, ਮੈਂ ਕਹਿਣਾ ਸਾਡੇ ਲਈ ਤਾਂ ਇਹੀ ਸਿਰਾ।
ਅੱਖਾਂ ਉੱਖਾਂ ਦਾ ਮੈਟਰ ਕੋਈ ਇਹੀ ਸਿਰਾ ਨਾ।
ਹਾਂ, ਜਿੰਨੀ ਮੈਂ ਕਹਿਣਾ ਇਹ ਸਿਰਾ, ਠੀਕ ਆ ਨਾ? ਕੋਈ ਪੱਠ ਨਹੀਂ ਹੈਗੀ ਮੇਰੇ ਲਵੇ।
ਸਹੀ ਗੱਲ ਆ ਬਈ, ਦੱਸਦੀ ਹੈਗੀ ਹੈਂ, ਇਹਦੀ ਅੱਖ ਵੀ ਨਹੀਂ ਪੁੱਛਣੀ ਕਿਸੇ ਨੇ।
ਇਹਦੀ ਕੋਈ ਅੱਖ ਵੀ ਨਹੀਂ ਪੁੱਛ ਦੱਸਿਆ, ਇਹਦੀ ਕੋਈ ਅੱਖ ਵੀ ਨਹੀਂ ਦੇਖਦਾ ਕਿ ਇਹ ਪਤਾ ਕੀ ਆ, ਜਿਹੜਾ ਅੱਖ ਵਾਲਾ ਨਾ, ਮੌਲਵੀ ਵਾਲਾ, ਪਤਾ ਨਹੀਂ ਕਿਹੜੀ ਮੰਡੀ ਤੇ ਮੈਂ ਗਿਆ ਸੀ, ਡਾਕਟਰ ਸਾਹਿਬ ਨੇ ਇੱਕ ਗੱਲ ਕਹੀ ਸੀ, ਜਿਹੜਾ ਅੱਖ ਵਾਲਾ ਨਾ, ਲਾਲ ਅੱਖ ਚਿੱਟੀ ਅੱਖ ਆ, ਇਹ ਸਾਰੇ ਰੇਟ ਘਟਾਉਣ ਦੇ, ਹਾਂ, ਜਗਾੜ ਲਾਏ ਹੋਏ ਨੇ ਬੰਦਿਆਂ ਦੇ ਵੀ ਰੇਟ ਘਟ ਜਾਂਦਾ ਇਹਦੇ ਨਾਲ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ ਹੂੰ ਹੂੰ ਹਾਂ, ਰੇਟ ਘਟਾਉਣ ਦੇ ਚੱਕਰ ਨੇ ਹਨਾ। ਸਹੀ ਗੱਲ ਆ ਬਾਈ, ਕੁਆਲਿਟੀ ਹੋਣੀ ਚਾਹੀਦੀ ਆ।
ਕੁਆਲਿਟੀ ਆ ਨਾ ਜਿਹੜੀ, ਉਹ ਅੱਖ ਨਾਲ ਨਹੀਂ ਘਟਦੀ ਵੀਰੋ, ਠੀਕ ਆ ਨਾ?
ਸਹੀ ਗੱਲ ਆ।
ਬਾਕੀ ਹਾਂ, ਪੱਟ ਦੇ ਸਕਦੇ ਤੁਸੀਂ।
ਘੋੜੇ ਵਰਗੀ ਬੱਕਰੀ ਆ ਬਾਈ, ਦੇਖ ਸਕਦੇ। ਹਾਈਟ ਕਿੰਨੀ ਹੋਊ ਇਹਦੀ ਹੁਣ?
ਇਹਦੀ 39.5 ਇੰਚ ਕਨਫਰਮ।
ਇਹ ਵੀ 39.5 ਹੈ ਨਾ।
ਹਾਂ, ਇਹ ਕੰਪੀਟੀਸ਼ਨ ਜਿੱਤ ਲਏ ਤਿੰਨੇ ਨੇ।
ਤਿੰਨ ਕੰਪੀਟੀਸ਼ਨ ਕਿੱਥੇ ਕਿੱਥੇ ਜਿੱਤ ਗਈ ਇਹ?
ਹਾਂਜੀ ਹਾਂਜੀ। ਇਹਦੇ ਇੱਕ ਰਸੌਲੀ ਸੀ, ਇੱਕ ਪੁਆਇੰਟ ਕੱਟ ਲਿਆ ਸੀ ਇਹਦਾ, ਠੀਕ ਆ ਨਾ?
ਠੀਕ ਆ, ਇਹ ਰਸੌਲੀ ਸੀ ਨਾ ਜੀ।
ਇਹ ਮੁੱਲਾਪੁਰ ਤੋਂ ਤੇ ਸੌਰੀ, ਇਹਦਾ ਮੁੱਲਾਪੁਰ ਸਰਕਾਰੀ ਨਮਾਇਸ਼ ਤੋਂ ਫਸਟ ਆਈ ਆ ਇੱਕ ਵਾਰ, ਇਹ ਉੱਥੋਂ ਵੀ ਫਸਟ ਆਈ ਸੀ ਫੂਲੇ ਵਾਲੇ ਤੋਂ, ਜੋ ਛੋਟੀ ਸੀ।
ਹਾਂਜੀ, ਫੁੱਲ ਵਾਲ ਤੋਂ।
ਹਾਂਜੀ, ਹੁਣ ਇਹ ਸਰਕਾਰੀ ਨਮਾਇਸ਼ ਤੋਂ ਫਸਟ ਆਈ ਆ।
ਠੀਕ ਆ ਜੀ, ਠੀਕ ਹੈ ਜੀ। ਪਹਿਲੀ ਵਾਰ ਗੱਭਣ ਆਏ?
ਫਸਟ ਟਾਈਮ ਪ੍ਰੈਗਨੈਂਟ ਆ ਜੀ।
ਪਹਿਲੀ ਵਾਰ ਗੱਭਣ ਆ ਬਈ।
ਹਾਂ, ਪੱਟ ਦੀ ਕੁਆਲਿਟੀ ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਸ਼ਾਨਦਾਰ।
ਲੈ ਵੀ ਹੋਰ ਦਿਖਾਓ ਬਈ,
ਬੱਕਰੀਆਂ ਤੁਹਾਨੂੰ ਹੋਰ ਦਿਖਾ ਦਿੰਦੇ ਜੀ, ਤੁਹਾਨੂੰ ਬਰੀਡਰ ਵੀ ਚੈੱਕ ਕਰਾ ਦਿੰਦੇ ਆ,
ਪਹਿਲਾਂ ਬੱਕਰੀਆਂ ਲਿਆ।
ਬੱਕਰੀਆਂ ਦਿਖਾ ਦਿੰਦੇ ਜੀ।
ਹਾਂ ਲੈ ਵੀ, ਚੰਗੀਆਂ ਚੰਗੀਆਂ ਬੱਕਰੀਆਂ ਨੇ, ਠੀਕ ਆ, ਬਣੇ ਰਹੋ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ। ਤੁਹਾਨੂੰ ਬੱਕਰੀਆਂ, ਤੁਸੀਂ ਰੋਜ਼ ਬੱਕਰੀਆਂ ਦੇਖਦੇ ਹੋ, ਪਰ ਬੱਕਰੀ ਦੀ ਸਕਿਨ ਦੇਖੋ ਬਾਬਿਓ, ਪਿੰਡਾ ਦੇਖੋ ਬੱਕਰੀ ਦਾ, ਫਾਲਤੂ ਬਾਲ ਨਹੀਂ ਹੈਗਾ।
ਦੱਸ ਲੈ ਵੀ ਸਕਿਨ ਦੇਖੋ। ਸਹੀ ਗੱਲ ਆ ਬਈ ਨਾ।
ਜਿਹੜੇ ਪੁਰਾਣੇ ਬੰਦੇ ਨੇ ਨਾ, ਉਹ ਆਹ ਚੀਜ਼ ਨੂੰ ਲਾਈਕ ਕਰਦੇ ਨੇ, ਪਤਲੀ ਚਮੜੀ ਨੂੰ।
ਠੀਕ ਆ, ਪਤਲੀ ਚਮੜੀ, ਜ਼ਿਆਦੇ ਵਾਲ ਨਾ ਹੋਣ ਨਾ, ਜ਼ਿਆਦੇ ਵਾਲ ਨਾ ਹੋਣ ਨਾ।
ਦੇਖ ਸਕਦੇ ਹੋ ਤੁਸੀਂ, ਫਾਲਤੂ ਬਾਲ ਨਹੀਂ। ਹਾਂ, ਫਾਲਤੂ ਬਾਲ ਨਹੀਂ, ਇਹ ਪਿਓਰਿਟੀ ਆ।
ਲੈ ਵੀ ਅੱਗੇ ਪਿੱਛੇ ਦੇਖ ਸਕਦੇ ਹੋਗੇ, ਪਿੱਛੇ ਵੀ ਜਾਣੀ ਕਿ ਇੰਨੇ ਕੁ ਵਾਲ, ਪੱਟਾਂ ਤੇ ਵਾਲ ਨਾ, ਇਹ ਚੀਜ਼ ਦੇਖਿਆ ਕਰੋ।
ਪੱਟਾਂ ਦੇ ਵਾਲ ਜਿਹੜੀ ਬੱਕਰੀ ਦੇ ਨਹੀਂ ਹੈ ਨਾ, ਉਹ ਪਿਓਰਿਟੀ ਕੁਆਲਿਟੀ ਆ, ਦੇਖ ਸਕਦੇ ਹੋ। ਹਾਂ, ਦੇਖੋ, ਇਹ ਚੀਜ਼ਾਂ ਦੇਖ ਕੇ ਬੱਕਰੀਆਂ ਲਿਆ ਕਰੋ, ਠੀਕ ਆ ਨਾ? ਇਹੀ ਚੀਜ਼ ਦੁੱਧ ਦੀ ਪਰਖ ਆ ਤੇ ਜਿਹੜੀ ਚੰਗੀ ਨਸਲ ਦੀ, ਇਹੀ ਚੀਜ਼ ਦੀ ਪਰਖ ਆ।
ਹਾਂ ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਬੱਕਰੀ ਮਾਸ਼ਾਅੱਲਾ, ਇਹ ਆਪਣੇ ਭੂਰੇ ਦੀ ਹੀ ਪੱਠਾ, ਸਾਰੀਆਂ ਭੂਰੇ ਦੀਆਂ ਪੱਠਾਂ ਨੇ।
ਲੈ ਵੀ ਦੇਖ ਸਕਦੇ ਹੋ, ਪੂਰੇ ਦੀ ਪੱਠਾ ਹੈ।
ਹਾਂਜੀ, ਪੱਠਾਂ ਹੋਰ ਵੀ ਬਹੁਤ ਨੇ, ਆਹ ਦੇਖ ਲਓ,
ਲੈ ਵੀ ਇਹ ਵੀ ਲਿਆ ਬਈ। ਇਹ ਆਪਣੇ ਘਰ ਦੀਆਂ ਬੱਕਰੀਆਂ ਸਾਰੀਆਂ ਜਿਹੜੇ ਦਿਖਾ ਰਹੇ ਹੋਗੇ?
ਬਹੁਤ ਸ਼ਾਨਦਾਰ ਨੇ। ਇਹ ਸਾਰੀਆਂ ਘਰ ਦੀਆਂ।
ਲੈ ਵੀ ਘਰ ਦੀਆਂ ਬੱਕਰੀਆਂ ਨੇ।
ਹਾਂਜੀ ਹਾਂਜੀ ਹਾਂਜੀ, ਘਰ ਦੀਆਂ ਨੇ ਸਾਰੀਆਂ ਜੀ।
ਲੈ ਵੀ ਇੱਕ ਅੱਧੀ ਹੋਰ ਕੱਢ ਲੈ ਨਾਲ ਬਈ, ਇਹ ਵੀ ਕੁਆਲਿਟੀ ਚੈੱਕ ਕਰੋ। ਲੈ ਹੁਣ ਇਹਦੇ ਵਿੱਚ ਹੀ ਰਹਿਣਾ ਬੱਕਰੀਆਂ ਦੇ ਵਿੱਚ ਤੁਸੀਂ, ਜਾਂ ਫਿਰ ਕੋਈ ਹੋਰ ਤਾਂ ਨਹੀਂ ਕੁਝ ਕਰਨ ਦੀ ਸਲਾਹ ਹੈਗੀ ਯਾਰ ਬੀਬੀ?
ਹੋਰ ਕਰਨੇ ਨਹੀਂ ਦਿੰਦੀਆਂ, ਹੋਰ ਕਰਨੇ ਨਹੀਂ ਦਿੰਦੀਆਂ, ਇਹਨਾਂ ਦਾ ਹੀ ਨਹੀਂ ਪੂਰੇ ਹੁੰਦੇ।
ਠੀਕ ਆ, ਇਹਨਾਂ ਦੀ ਨਹੀਂ ਪੂਰਾ ਹੁੰਦਾ ਹਨਾ।
ਆਹ ਦੇਖੋ। ਹਾਂਜੀ ਹਾਂਜੀ, ਦੇਖ ਸਕਦੇ ਹੋ ਪੱਠਾ ਤੁਸੀਂ, ਆਹ ਕਾਲੀਆਂ ਨੇ ਬਾਈ ਜੀ।
ਸਹੀ ਗੱਲ ਆ ਬਈ, ਦੇਖ ਸਕਦੇ ਹੋ ਨਾ, ਦਿਖਾ ਗਿਆ ਸਵਾਰ ਕੇ ਤੋਰ ਕੇ। ਇਹ ਤਾਜ਼ੀਆਂ ਗੱਭਣਾਂ ਨੇ?
ਹਾਂ, ਇਹ ਗੱਭਣਾਂ ਨੇ।
ਗੱਭਣਾਂ ਨੇ। ਥਣ ਥੁਣ ਦੇਖ ਸਕਦੇ ਹੋ ਨਾ ਬਈ, ਲੇਵਾ ਦੱਸਦਾ ਵੀ ਕੁਝ ਹੈਗਾ, ਦੇਖ ਸਕਦੇ ਹੋ ਬਈ।
ਹਾਂ ਹਾਂਜੀ ਹਾਂਜੀ, ਦੇਖ ਸਕਦੇ ਤੁਸੀਂ। ਇਹ ਸਾਡੀ ਪੁਰਾਣੀ ਬਲੱਡ ਲਾਈਨ ਦੀਆਂ ਬੱਕਰੀਆਂ ਨੇ,
ਇਹ ਕਿੰਨੇ ਕਿੰਨੇ ਦੰਦ ਹੋ ਗਈਆਂ? ਪੁਰਾਣੀ ਬਲੱਡ ਲਾਈਨ ਹੈ ਨਾ, ਦੱਸਦੀ ਆ ਨਾ ਬਲੱਡ ਲਾਈਨ।
ਇਹ ਸਾਡੀ ਪੁਰਾਣੀ ਬਲੱਡ ਲਾਈਨ ਦੀਆਂ ਬੱਕਰੀਆਂ ਨੇ।
ਕੱਦ ਛੋਟਾ ਜਿਹਾ ਹੈ ਨਾ,
ਇਹ ਜਿਹੜੀਆਂ ਕੱਦ ਛੋੜਦੇ ਨੇ, ਉਹ ਉਹੀ ਪਹਿਲਵਾਨ ਜੰਮਦੀਆਂ ਨੇ ਬਾਬਿਓ।
ਉਹੀ ਪਹਿਲਵਾਨ ਜਾਂਦੀਆਂ ਨੇ।
ਹਾਂ ਹਾਂ ਹਾਂ, ਬਾਕੀ ਦੁੱਧ ਉਹਦੇ ਚ ਇਹੀ ਵੱਡੇ ਵੱਡੇ ਦੁੱਧ 4 ਲੀਟਰ, 3 ਲੀਟਰ, 4 ਲੀਟਰ।
ਠੀਕ ਆ। ਦੁੱਧ ਕਿੰਨਾ ਕੁ ਹੁੰਦਾ ਨਾ ਥੱਲੇ? ਠੀਕ ਆ ਜੀ।
ਬਾਕੀ ਬਈ ਆਪਣੇ ਕਿਰਪਾ ਮਾਲਕ ਦੀ
ਇੱਕ ਨਾ ਯਾਰ ਲੋਕ ਕਹਿੰਦੇ ਨੇ ਵੀ ਯਾਰ ਸਾਡੀ ਬੱਕਰੀ ਥੱਲੇ ਵੀ ਨਾ 6 ਲੀਟਰ, 7 ਲੀਟਰ, 8 ਲੀਟਰ ਤੱਕ ਲੋਕ ਬੋਲ ਦਿੰਦੇ ਨੇ ਯਾਰ, ਉਹ ਦੱਸ ਕੀ ਹੈ ਗੱਲ?
ਬਾਈ, ਬਹੁਤ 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 ਕੰਪੀਟੀਸ਼ਨ ਹੋਏ ਨੇ।
ਹਾਂ,
ਕਿਸੇ ਨੇ ਕੱਢਿਆ 8 ਲੀਟਰ? ਉਥੇ 4 ਲੀਟਰ ਤੇ ਹੀ ਬਸ ਹੋ ਜਾਂਦੀ ਆ।
ਨਹੀਂ ਕੱਢਿਆ 4 ਲੀਟਰ ਦੇ ਬਸ ਨਾ।
ਹਾਂ, ਆਪਾਂ ਬਹੁਤ ਕੰਪੀਟੀਸ਼ਨ ਦੇਖਣੇ ਹਜੇ ਤੱਕ, ਕਿਸੇ ਨੇ 5 ਲੀਟਰ ਤੋਂ ਪਲੱਸ ਨਹੀਂ ਕੱਢਿਆ।
ਠੀਕ ਆ।
ਠੀਕ ਆ।
ਫਿਰ 8 ਵਾਲੇ ਆਉਂਦੇ ਕਿਉਂ ਨਹੀਂ? ਗੱਲ ਇਹ ਵੀ
ਫਿਰ ਉੱਥੇ ਪਤਾ ਕਿ ਕਿਸੇ ਵੀ ਬੱਕਰੀ ਬੁਖਾਰ ਚੜ ਜਾਂਦਾ, ਕਿਸੇ ਬੱਕਰੀ ਨੂੰ ਕਹਿੰਦੇ ਨੇ ਬੱਚੇ ਹਟ ਗਈ, ਫਿਰ ਝੂਠ ਬੋਲਣ ਦੀਆਂ ਗੱਲਾਂ ਹੁੰਦੀਆਂ ਨੇਗੀਆਂ।
ਹਾਂ ਜੀ। ਹਾਂ ਬਚ ਠੀਕ ਆ ਨਾ, ਸਹੀ ਗੱਲ ਆ ਨਾ।
ਹੁਣ ਆਪਾਂ ਨੇ ਵੀ ਕੰਪੀਟੀਸ਼ਨ ਕਰਾਉਣੇ ਨੇ, ਆਪਾਂ ਹੁਣ ਵੀ ਸਾਰਿਆਂ ਨੂੰ ਕਹਿਣਾ ਵੀ ਵੀਰੇ 5 ਲੀਟਰ ਵਾਲੇ 6 ਲੀਟਰ ਵਾਲੇ ਬੱਕਰੀਆਂ ਤਿਆਰ ਰੱਖਿਓ, ਅਸੀਂ ਸਪੈਸ਼ਲ ਇਨਵੀਟੇਸ਼ਨ ਦੇਣ ਆਵਾਂਗੇ ਤੁਹਾਡੇ ਘਰੇ।
ਠੀਕ ਆ, ਠੀਕ ਆ।
ਹਾਂ, ਕਿਤੇ ਫਿਰ ਬਾਹਰਵੇਂ ਜਾਂ ਫਿਰ ਬੋਲਿਓ ਨਾ, ਫਿਰ ਵੀਡੀਓ ਪਾਵਾਂਗੇ ਤੁਹਾਡੀ ਲਾਈਵ 'ਚ।
ਜਾ ਬੋਲਿਆ ਨਾ ਕਰੋ, ਜਾ ਬੋਲਿਆ ਨਾ। ਠੀਕ ਆ, ਲੈ ਵੀ ਲਿਆ।
ਹਾਂਜੀ,
ਹੋਰ ਦਿਖਾ ਬੱਕਰੇ, ਆਪਣੇ ਘਰ ਵਾਲੀਆਂ ਬੱਕਰੇ ਕੱਢੀ ਚੱਲ। ਇੱਕ ਆ ਮੱਖੀ ਚੀਨੀ ਕੱਢ ਯਾਰ, ਕੋਈ ਵੀ ਆ ਜਿਵੇਂ ਆ ਖੜੀ ਹੈਗੀ।
ਕਿਹੜੀ? ਆਹਾਂ ਲੈ ਵੀਰੇ
ਲੈ ਵੀ ਇਹ ਹੁੰਦੀ ਆ ਮੱਖੀ ਚੀਨੀ ਹਨਾ। ਇੱਧਰ ਲੈ ਤੁਹਾਨੂੰ, ਲੈ ਵੀ ਤੁਹਾਨੂੰ ਆਹ ਦਿਖਾਈਏ,
ਦੇਖ ਲਓ ਜੀ,
ਕੁਆਲਿਟੀ ਦੇਖੋ ਬੱਕਰੀ ਦੀ, ਦੇਖ ਸਕਦੇ ਹੋ ਬਾਈ। ਦੱਸ ਤੁਹਾਨੂੰ ਇਹਦੇ ਬਾਰੇ।
ਇਹ ਬਾਈ ਜੀ ਮੱਖੀ ਚੀਨੀ ਆ।
ਠੀਕ ਆ ਜੀ,
ਇਹ ਪਤਾ ਕੀ ਆ, ਆਪਣੇ ਥੋੜੀ ਪੰਜਾਬ 'ਚ ਘੱਟ ਲਾਈਕ ਕਰਦੇ ਨੇ, ਰਾਜਸਥਾਨ ਦੇ ਵਿੱਚ ਇਹਨੂੰ ਬਹੁਤ ਲਾਈਕ ਕਰਿਆ ਜਾਂਦਾ।
ਹਾਂ ਠੀਕ ਆ।
ਹਾਂਜੀ, ਬਸ ਕਲਰ ਦੀ ਮੰਨ ਹੁੰਦੀ ਆ।
ਕਾਰਨ ਕੀ ਆ ਬਾਈ ਇਹਦਾ?
ਆਪਣੇ ਹੁਣ ਜਿਵੇਂ ਪੰਜਾਬ ਦੇ ਵਿੱਚ ਨਾ ਬਲੈਕ ਕਲਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ।
ਇਸ ਟਾਈਮ ਚੱਲ ਰਿਹਾ ਜਿਹੜਾ।
ਪਹਿਲਾਂ ਥੋੜਾ ਟਾਈਮ ਪਹਿਲਾਂ ਕਿਸੇ ਡੱਬਿਆਂ ਨੂੰ ਪਸੰਦ ਕਰਿਆ ਜਾਂਦਾ ਸੀ।
ਠੀਕ ਆ,
ਆਪਣੇ ਲੋਕ ਨੇ ਜਿੱਧਰ ਭੇਡ ਚਾਲਾ ਚੱਲ ਪੈਂਦੀ ਆ, ਠੀਕ ਹੈ ਨਾ।
ਠੀਕ ਆ, ਠੀਕ ਆ।
ਪਹਿਲਾਂ ਡੱਬਿਆਂ ਦਾ ਬਹੁਤ ਡਿਮਾਂਡ ਹੁੰਦਾ ਸੀ, ਲੰਬੇ ਲੰਮੇ ਕਰਾਂ ਵਾਲੇ ਹੈਦਰਾਬਾਦੀਆਂ ਨੇ। ਉਹ ਹੈਦਰਾਬਾਦੀਆਂ ਨੇ ਕੀ ਕਰਿਆ, ਬੀਟਲ ਦੇ ਵਿੱਚ ਕ੍ਰੋਸਿੰਗ ਹੋ ਗਈ, ਕੱਦ ਛੋਟੇ ਹੋਣ ਲੱਗ, ਦੁੱਧ ਘਟ ਗਿਆ ਬੱਕਰੀਆਂ ਦਾ।
ਹਾਂ
ਜਿਹੜੀ ਪਿਓਰ ਕੁਆਲਿਟੀ ਆ, ਠੀਕ ਆ, ਉਹ ਦੁੱਧ ਵੀ ਵੱਧ ਦਊਗੀ, ਹਾਈਟ ਉਹਦੀ ਨਾਰਮਲ ਹੋਊਗੀ 38 39 ਇੰਚ।
ਠੀਕ ਆ। ਹਾਈਟ ਨਾਰਮਲ ਹੋਊ, ਠੀਕ ਸਹੀ ਗੱਲ ਨਾ।
ਹਾਂਜੀ ਹਾਂਜੀ, ਕੰਨ ਨਾਰਮਲ ਕੰਨ ਉਹ।
ਕੰਨ ਵੀ ਜਿਵੇਂ ਇਹ ਨਾਰਮਲ ਨੇ ਨਾ, ਨਾਰਮਲ ਕੰਨ ਬੀਟਲ ਦਾ ਜਿਹੜਾ ਹੁੰਦਾ ਹੈਗਾ।
ਹਾਂਜੀ ਹਾਂ, ਜਿਹੜੀ ਇਹ ਮੱਖੀ ਚੀਨੀ ਆ, ਇਹਨੂੰ ਰਾਜਸਥਾਨ ਦੇ ਵਿੱਚ ਬਹੁਤ ਲਾਈਕ ਕਰਿਆ ਜਾਂਦਾ। ਹਾਂ, ਆਪਣੇ ਹਲੇ ਘੱਟ ਕਰਦੇ ਥੋੜੀ ਲਾਈਕ, ਹਾਂ ਉਧਰ ਬਹੁਤ ਜ਼ਿਆਦਾ ਡਿਮਾਂਡ ਪਾਈ ਜਾਂਦੀ ਆ, ਤੇ ਇਹਦੀ ਹੁਣ ਘੱਟ ਗਈ ਇਹ।
ਠੀਕ ਆ, ਠੀਕ ਆ ਜੀ। ਲੈ ਵੀ ਦੇਖ ਸਕਦੇ। ਠੀਕ ਆ,
ਹਾਂ, ਇਸ ਟਾਈਮ ਬਹੁਤ ਘੱਟ ਅਵੇਲੇਬਲ ਆ ਇਹ ਆਪਣੇ ਪੰਜਾਬ ਦੇ ਵਿੱਚ।
ਠੀਕ ਆ। ਆਪਣੇ ਹੈ ਨਹੀਂ ਆ ਨਾ ਇੰਨੇ।
ਨਹੀਂ ਜੀ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ।
ਲਓ ਵੀ ਬਣੇ ਰਹੋ ਵੀਡੀਓ ਦੇ ਵਿੱਚ, ਹੋਰ ਦਿਖਾਵਾਂ ਤੁਹਾਨੂੰ, ਆਜੋ। ਲੈ ਵੀ ਤੁਹਾਨੂੰ ਹੋਰ ਕਹਿੰਦੇ ਅਸਲਾ ਦਿਖਾਉਣੇ, ਅਸਲਾ ਹਨਾ, ਤੁਹਾਨੂੰ ਅਸਲਾ ਹੀ ਹੁੰਦਾ ਇਹ।
ਹਾਂ ਜੀ, ਭੂਰੇ ਦਾ ਰੌਂਦ।
ਅੱਛਾ, ਪੂਰੇ ਦੇ ਰਾਉਂਡ ਨੇ ਹੈਂ।
ਹਾਂ, ਇਹ ਤਿਆਰ ਹੋਏ ਹੋਏ ਨੇ, ਨਵੇਂ ਤਿਆਰ ਕਰੇ ਨੇ।
ਠੀਕ ਆ, ਦੱਸ ਬਈ ਇਹਦੇ ਬਾਰੇ,
ਆਹ ਦੇਖ ਸਕਦੇ ਹੋ ਜੀ, ਇਹ ਭੂਰੇ ਬੱਕਰੇ ਦੀ ਪੱਠ ਆ।
ਇਹਦੇ ਬਾਰੇ ਦੱਸ ਭਲਾ। ਨਾਗਰੀ ਬਾਰੇ। ਪੂਰੇ ਦੀ ਪੱਠਾ ਕਿੰਨੇ ਦੰਦ ਹੋ ਗਈ ਇਹ?
ਹਾਂਜੀ, ਇਹ ਚਾਰ ਆ ਜੀ।
ਤੇ ਵੀ ਚਾਰ ਦੰਦ ਆ ਨਾ ਯਾਰ। ਹਾਈਟ ਹੂਟ ਦੇਖ ਯਾਰ ਹੁਣੀ ਤੋਂ ਨਾ, ਕਿੰਨੇ ਇੰਚ ਆ?
ਹਾਂ ਹਾਂ ਬਾਈ, ਇਹ ਜੋੜੀ ਦੀ ਇੱਕ ਲਕਸ਼ਮੀ ਡੇਅਰੀ ਫਾਰਮ ਵਾਲੇ ਲੈ ਗਏ ਜੀ ਨਾਲ ਦੀ।
ਠੀਕ ਆ, ਲక్ష్ਮੀ ਡੈਰੀ ਫਾਰਮ ਵਾਲੇ।
ਹਾਂ, ਇਹਦੀ ਮਾਂ ਵੀ ਉਹੀ ਲੈ ਗਏ।
ਇਹਦੀ ਮਾਂ ਵੀ ਉਹ ਲੱਗੇ। ਇਹਦੀ ਹਾਈਟ ਕਿੰਨੀ ਹੋਊਗੀ?
ਹਾਂਜੀ, ਇਹਦੀ 39 ਇੰਚ।
ਇਹਦੀ 39। ਠੀਕ ਹੈ, ਲੈ ਵੀ ਇਹਦੀ 39 ਇੰਚ ਆ।
ਹਾਂਜੀ, ਲੰਬਾਈ ਦੇਖ ਸਕਦੇ ਹੋ ਕਿਵੇਂ, ਫਸਟ ਟਾਈਮ ਨੇ ਦੋਨੇ ਬਾਈ।
ਕਿੰਨੇ ਸੂਏ ਗੱਭਣਾ ਇਹ? ਪਹਿਲੇ ਸੂਏ, ਪਹਿਲੇ ਫਸਟ ਟਾਈਮ ਨੇ ਨਾ ਦੋਨੀ।
ਹਾਂਜੀ ਹਾਂਜੀ, ਇਹ ਵੀ ਫਸਟ ਟਾਈਮ ਆ ਪੱਠ ਬਾਈ।
ਤੇ ਆਹ ਬੱਕਰੀ ਇਹ ਵੀ ਫਸਟ ਟਾਈਮ ਹਨਾ।
ਹਾਂ, ਇਹ ਭੂਰੇ ਦੀਆਂ ਪੱਠਾਂ ਨੇ।
ਗਰਦਨ ਗੁਰਦਨ ਦੇਖ ਨਾ ਬੱਕਰੀ ਦੀ ਯਾਰ, ਸਹੀ ਗੱਲ ਆ ਬਈ ਨਾ।
ਹਾਂਜੀ ਵੀਰੇ, ਹਾਂ, ਇਹ ਪੱਠਾਂ ਤਿਆਰ ਕਰੀਆਂ ਨੇ ਵੀਰੇ। ਹੁਣ ਜਿਹੜਾ ਬੰਦਾ ਪੱਠਾਂ ਤਿਆਰ ਕਰੂਗਾ ਉਹੀ ਕਾਮਯਾਬ ਹੋਊਗਾ।
ਠੀਕ ਆ, ਖਵਾਉਣੇ ਕੀ ਆ ਤੂੰ? ਠੀਕ ਆ, ਉਹੀ ਕਾਮਯਾਬ ਹੋ ਨਾ।
ਹਾਂ, ਮੁੱਲ ਲੈ ਕੇ 2 ਲੱਖ ਦੀ 3 ਲੱਖ ਦੀ ਕੋਈ ਕਾਮਯਾਬ ਨਹੀਂ ਹੁੰਦਾ ਉਸਤਾਦ।
ਠੀਕ ਆ, ਹਾਂ ਇਹ ਤਾਂ ਗੱਲ ਹੈਗੀ ਆ ਨਾ।
ਜੇ ਕਾਮਯਾਬ ਹੋਣਾ ਤਾਂ ਘਰ ਦੀਆਂ ਪੱਠਾਂ ਪਾਲੋ, ਬੱਚੇ ਪਾਲੋ, ਤਾਂ ਕਾਮਯਾਬ ਹੋ ਸਕਦੇ ਹੋ।
ਠੀਕ ਆ,
ਮੁੱਲ ਲੈ ਕੇ ਜੇ ਕੋਈ ਕਹੇ ਮੈਂ ਮਤਲਬ ਚੈਂਪੀਅਨ ਜਲਦੀ ਬਣ ਜਾਊਂਗਾ, ਇਹ ਭੁਲੇਖੇ ਨੇ।
ਠੀਕ ਆ,
ਆਪਦੀਆਂ ਪੱਠਾਂ ਹੀ ਦੁੱਧ ਦੇਣਗੀਆਂ, ਜਿਹੜੀਆਂ ਆਪਦੀਆਂ ਬੱਕਰੀਆਂ ਹੀ, ਜਿਹੜੀਆਂ ਆਪਦੀਆਂ ਪੱਠਾਂ ਨੇ, ਉਹੀ ਬੰਦੇ ਨੂੰ ਕਾਮਯਾਬ ਕਰਨਗੀਆਂ।
ਹਾਂਜੀ, ਉਹੀ ਕਾਮਯਾਬ ਕਰਨਗੇ ਨਾ, ਸਹੀ ਗੱਲ ਆ ਨਾ।
ਹਾਂ, ਕਿਉਂਕਿ ਦੂਜੇ ਲੋਟ ਰੁਪਈਆ ਲਾਇਆ ਹੈ। ਹੁਣ ਤੁਸੀਂ ਲਾ ਲਓ ਆਹ ਪੱਠ ਆ, ਠੀਕ ਆ, ਮੈਂ ਆਪਦੇ ਘਰ ਦੀ ਪੱਠ ਆ, ਖੁਦਾ ਨਾ ਖਾਸ, ਠੀਕ ਆ ਨਾ, ਜਿਵੇਂ ਆਪਾਂ ਬਹੁਤ ਰੁਪਈਏ ਲਾ ਕੇ 2 ਲੱਖ ਲਿਆ ਕੇ ਲਾਉਣੇ ਆ, ਦੁੱਧ ਦਾ ਕੋਈ ਚੱਕਰ ਪੈ ਗਿਆ, ਬੱਚਾ ਹੋ ਗਿਆ, ਬੁਖਾਰ ਚੜ ਜਾਂਦਾ ਗਰੀਬ ਬੰਦੇ ਨੂੰ ਤਾਂ, ਠੀਕ ਹੈ ਨਾ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਨਾ।
ਆਪਦੇ ਘਰ ਦੀ ਹੁੰਦੀ ਆ, ਹੇਮ ਹਕੀਮ ਬੰਦਾ ਝੱਲ ਲੈਂਦਾ, ਐ ਹੁੰਦਾ ਬਾਈ ਜੀ।
ਚੱਲ ਲੈਂਦਾ ਨਾ, ਸਹੀ ਗੱਲ ਹੈ ਨਾ,
ਹਾਂਜੀ, ਜਿਹੜੇ ਪੈਸੇ ਲੈ ਹੁੰਦੇ ਨੇ ਉਹ ਬਹੁਤ ਦੁੱਖ ਦਿੰਦੇ ਨੇ ਫਿਰ।
ਸਹੀ ਗੱਲ ਹੈ। ਘਰ ਦੀ ਬਰੀਡ ਤਿਆਰ ਕਰੀਏ ਜਿਹੜੀ ਮੇਨ ਗੱਲ ਆ।
ਘਰ ਦੀ ਬਰੀਡ ਤਿਆਰ ਕਰੋ, ਓਰੀਜਨਲ ਬਰੀਡ ਤਿਆਰ ਹੋਊਗੀ।
ਹਾਂਜੀ, ਹਾਂ, ਓਰੀਜਨਲ ਬਰੀਡ ਤਿਆਰ ਹੋਊਗੀ, ਮਾਨ ਹੋਊਗਾ।
ਹਾਂ, ਆਪਦੀ ਖੁਰਾਕ ਪਾਈ ਹੋਊ, ਆਪਾਂ ਨੂੰ ਮਾਣ ਹੋਊਗਾ ਚੀਜ਼ ਤੇ ਵੀ, ਆਪਾਂ ਨੂੰ ਮਾਣ ਹੋਊਗਾ ਵੀ ਹਾਂ ਆਪਾਂ ਨੂੰ ਪਤਾ। ਜਦੋਂ ਕਹਿੰਦੇ ਕੋਈ ਚੀਜ਼ ਆਪਣਾ ਪਾਈ ਹੁੰਦੀ ਹੈ ਨਾ, ਆਪਾਂ ਨੂੰ ਮਾਣ ਹੁੰਦਾ ਵੀ ਨਹੀਂ ਪਿੱਛੇ ਹਟਦੀ।
ਸਹੀ ਗੱਲ ਆ।
ਹਾਂ, ਜਿਹੜੀ ਦੂਜੇ ਤੋਂ ਲਿਆਂਦੀ ਆ ਉਹਦਾ ਪਤਾ ਹੀ ਕੁਛ ਨਹੀਂ ਕਹਿ ਸਕਦੇ ਹਨਾ ਵੀ ਕਿਵੇਂ ਤਿਆਰ ਕਰੀ ਆ।
ਠੀਕ ਆ, ਉਹ ਸਹੀ ਗੱਲ ਆ, ਸਹੀ ਗੱਲ ਆ। ਖਵਾਉਣੇ ਕੀ ਆ ਬੱਕਰੀਆਂ ਨੂੰ, ਖਵਾਉਣੇ ਕੀ ਆ?
ਆਪਾਂ ਸਾਦਾ ਸਿਸਟਮ ਪਾਉਣੇ ਆ, ਕੋਈ ਇੱਦਾਂ ਦਾ ਕੁਛ ਨਹੀਂ ਪਾਉਂਦੇ।
ਠੀਕ ਆ ਜੀ।
ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਪਿੱਪਲ ਚੱਲ ਰਿਹਾ, ਬਰੋਟਾ ਚੱਲ ਰਿਹਾ, ਅਰਜਨ ਚੱਲ ਰਿਹਾ, ਠੀਕ ਹੈ ਜੀ।
ਹੂੰ ਹੂੰ ਠੀਕ ਆ।
ਤੇ ਘਰ ਦੇ ਵਿੱਚ ਗਵਾਰਾ, ਹਾਂ ਗਵਾਰਾ, ਛੋਲਿਆਂ ਛਿਲਕਾ, ਕਣਕ, ਮੱਕੀ, ਇੱਦਾਂ ਦੇ ਆਈਟਮ।
ਘਰ ਚ ਗੁਆਰਾ, ਛੋਲਿਆਂ ਛਿਲਕਾ। ਠੀਕ ਆ, ਠੀਕ ਆ, ਠੀਕ ਆ।
ਬਾਕੀ ਬੱਕਰੀਆਂ ਨੂੰ ਗੁੜ,
ਗੁੜ ਕਿਵੇਂ ਕਿਵੇਂ ਖਵਾਉਣਾ ਚਾਹੀਦਾ, ਕਿਵੇਂ ਖਵਾਈਏ ਆਪਾਂ?
ਗੁੜ ਦੇ ਦੇਈਦਾ ਬੱਕਰੀਆਂ ਨੂੰ ਚਾਰੀ ਦਾ। ਦੇਖੋ ਜੇ ਤਾਂ ਤੁਹਾਡੀ ਬੱਕਰੀ ਸੱਜਰ ਸੂਈ ਆ, ਤਾਜ਼ੀ ਸੂਈ ਆ, ਤਾਂ ਉਹਨੂੰ 3 ਦਿਨ ਤੱਕ ਗੁੜ ਨੂੰ ਚੰਗੀ ਤਰ੍ਹਾਂ, ਜਿੱਦਾਂ ਆਪਾਂ ਕਾੜਾ ਕਹਿ ਦਿੰਦੇ ਹਾਂ, ਕਾੜਾ ਬਣਾ ਕੇ ਦੇਸੀ ਚਮਚਾ, ਇੱਕ ਚਮਚਾ ਪਾ ਕੇ ਦੇਸੀ ਘਿਓ ਦਾ ਉੱਦਾਂ ਪਿਲਾਓ।
ਪਾਣੀ 'ਚ ਘੋਲ ਕੇ ਜਾਂ ਫਿਰ ਨਿਰਾ? ਹਾਂਜੀ, ਹਾਂ ਜੀ, ਘਿਓ ਦਾ। ਠੀਕ ਆ,
ਅਦਰਵਾਈਜ਼ ਨਹੀਂ, ਗੱਭਣ ਬੱਕਰੀਆਂ ਨੂੰ ਤੁਸੀਂ ਡਲੀ ਡਲੀ ਦੇ ਸਕਦੇ ਹੋ, ਕੋਈ ਨੁਕਸਾਨ ਨਹੀਂ, ਬਹੁਤ ਵਧੀਆ ਚੀਜ਼ ਆ।
ਕੋਈ ਨੁਕਸਾਨ ਨਹੀਂ। ਠੀਕ ਆ,
ਬੱਕਰੀਆਂ ਬਹੁਤ ਸਹੀ ਰਹਿੰਦੀਆਂ ਨੇ ਅੰਦਰੋਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਬੱਕਰਾ ਦਿਖਾਓ, ਚਲੋ ਆ ਜਾ। ਲੈ ਵੀ ਤੁਹਾਨੂੰ ਬੱਕਰਾ ਦਿਖਾਉਣੇ ਆ ਕਿ ਆ ਜਾਓ, ਉਹ ਦੇਖ ਸਕਦੇ ਹੋ।
ਬੱਕਰਾ ਦਿਖਾ ਨਾ ਤੁਹਾਨੂੰ ਕਾਲੂ
ਲਿਆ ਬਈ ਤੁਹਾਨੂੰ ਪਹਿਲਾਂ ਵਾਲਾ ਬੱਕਰਾ ਵੀ ਅੱਲਾ ਨੂੰ ਪਿਆਰਾ ਹੋ ਗਿਆ ਸੀਗਾ। ਚਲੋ ਬਾਈ ਨੇ ਹੁਣ ਹੋਰ ਬੱਕਰਾ ਨਵਾਂ ਪਾਲਿਆ ਹੈਗਾ। ਬੜੀਆਂ ਗੱਲਾਂ ਕਰਾਈਆਂ ਨਾ ਉਹ ਬੱਕਰੇ ਨੇ ਤੁਹਾਨੂੰ, ਪੂਰਾ ਪੂਰਾ ਹੋ ਗਿਆ।
ਪੂਰਾ ਪੂਰਾ ਇਹਦੀ ਬਈ, ਭੂਰੇ ਵਰਗੇ ਕਹਿਣੇ ਨੇ ਉੱਤੇ ਜੰਮਣੇ ਨੇ ਦੁਬਾਰਾ, ਉਹੀ ਗੱਲ ਭੂਰੇ ਦੀ ਆ।
ਸਹੀ ਗੱਲ ਆ ਨਾ।
ਹਾਂ ਬਾਈ, ਬਾਕੀ ਬਹੁਤ ਕੁਝ ਦਿੱਤਾ ਯਾਰ, ਆਪਾਂ ਉਹ ਬੱਕਰੇ ਦੇਣ ਨਹੀਂ ਦੇ ਸਕਦੇ।
ਠੀਕ ਆ,
ਉਹਨਾਂ ਕਹਿ ਸਕਦੇ ਵੀ ਅੱਧੇ ਤੋਂ ਵੱਧ ਮਾਲ ਭੂਰੇ ਦਾ ਹੀ ਆ।
ਠੀਕ ਆ।
ਹਾਂ, ਉਹਦੀ 11 ਸਾਲ ਏਜ ਸੀ ਬਾਈ।
ਕਿੰਨੇ ਸਾਲ ਰਿਹਾ ਆਪਣੇ ਕੋਲੇ ਪੂਰਾ? 11 ਸਾਲ।
ਹਾਂ, ਹੁਣ ਵੀ ਉਹਨੂੰ ਅਟੈਕ ਆ ਗਏ ਸੀ 3, ਨਹੀਂ ਤਾਂ ਰੱਬ ਦੀ ਕਿਰਪਾ ਨਾਲ ਹਲੇ ਵੀ ਕੁਝ ਨਹੀਂ ਹੁੰਦਾ।
ਠੀਕ ਆ, ਹਜੇ ਵੀ ਕੁਛ ਨਹੀਂ ਹੋਇਆ, ਕਾਮਯਾਬ ਪਿਆ ਸੀ ਨਾ।
ਹਾਂ, ਉਹੋ ਜਿਹੇ ਕਾਮਯਾਬ ਪਿਆ ਸੀ। ਹਾਂ, ਉਹਦੇ ਬੱਚੇ ਆਪਣੇ ਤਿਆਰ ਕਰ ਲਏ ਨੇ, ਹੁਣ ਵੀ ਆਪਣੇ ਕੋਲ 8 ਬੋਕ ਹੈਗੇ ਨੇ, ਤੇ ਹੁਣ ਤੱਕ ਉਹਦੇ 30 ਤੋਂ 32 ਬੱਕਰੇ ਬਰੀਡਰ ਤਿਆਰ ਨੇ ਪੂਰੇ ਇੰਡੀਆ ਦੇ ਵਿੱਚ।
ਠੀਕ ਆ, ਹਾਂਜੀ। 30 ਤੋਂ 32।
ਹਾਂਜੀ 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 ਹਾਂਜੀ, ਪੰਜਾਬ, ਹਰਿਆਣਾ, ਹਿਮਾਚਲ।
ਠੀਕ ਆ, ਗਏ ਹੋਏ ਨੇ ਜਿਹੜੇ ਵੀਰਾਂ ਕੋਲੇ। ਠੀਕ ਆ, ਲਿਆ ਬਾਈ, ਤੋਰ ਕੇ ਲੈ ਕੇ ਆ ਫਿਰ। ਪਤਾ ਆਪਾਂ ਤੋਰ ਦੇਖੀਏ ਬਾਈ, ਬਰੀਡਰ ਦੇਖ ਸਕਦੇ ਹੋ। ਇਹਦੀ ਹਾਈਟ ਦੱਸ ਤੁਹਾਨੂੰ ਕਿੰਨੀ ਆ?
ਇਹਦੀ 44-45 ਇੰਚ ਹਾਈਟ।
ਇਹ ਵੀ 44 45 ਇੰਚ ਹਾਈਟ ਆ ਗਈ।
ਹਾਂਜੀ।
ਇਹ ਘਰ ਦਾ ਤਿਆਰ ਕਰਿਆ ਕਿ ਕਿਵੇਂ ਹੈ?
ਨਹੀਂ ਜੀ, ਇਹ ਘਰ ਦਾ ਨਹੀਂ ਹੈਗਾ ਜੀ। ਨਹੀਂ, ਇਹ ਨਹੀਂ ਘਰ ਦਾ ਹੈਗਾ ਜੀ।
ਘਰ ਦਾ ਨਹੀਂ ਤਿਆਰ ਹੈਗਾ ਹੈਂ?
ਨਹੀਂ, ਘਰ ਦੇ ਬੱਚੇ ਹੋਰ ਹੈਗੇ ਨੇ ਮਤਲਬ ਬਹੁਤ,
ਇਹ ਲੈ ਕੇ ਆਂਦਾ ਹੋਇਆ। ਠੀਕ ਆ, ਇਹ ਕੁਆਲਿਟੀ ਚੈੱਕ ਕਰੋ।
ਪਰ ਬੱਚਾ ਇਹ ਕਮਜ਼ੋਰ ਆ, ਜਿਸ ਦਿਨ ਤਿਆਰ ਹੋ ਗਿਆ ਤਾਂ ਦੁਨੀਆ ਦੇਖੂਗੀ।
ਠੀਕ ਆ, ਇਹ ਲੈ ਕੇ ਆਂਦਾ ਸੀ ਕਦੋਂ?
ਹਾਂਜੀ, ਤੈਨੂੰ ਤਿਆਰ, ਹਾਂਜੀ ਹਾਂਜੀ, ਇਹ ਲੈ ਕੇ ਆਂਦਾ, ਇਹਨੂੰ ਤਿਆਰ ਕਰਾਂਗੇ ਬੱਚੇ ਨੂੰ, ਰੱਬ ਸੁੱਖ ਸ਼ਾਂਤੀ ਰੱਖੇ।
ਲੈ ਵੀ ਲੈ ਕੇ ਆਂਦਾ ਸੀ ਕਦੋਂ ਬਾਈ ਕਹਿੰਦਾ। ਠੀਕ ਆ, ਲੈ ਵੀ ਹਾਈਟ ਦੇਖ ਸਕਦੇ ਹੋ, ਇੱਥੇ ਤੱਕ ਆਉਂਦੀ ਆ ਮੇਰੇ ਤਾਂ।
ਬੱਕਰੇ ਦੀ ਕੁਆਲਿਟੀ ਬਹੁਤ ਆ, ਬਾਕੀ ਕਮਜ਼ੋਰੀ ਆ, ਬੱਚਾ ਤਿਆਰ ਹੋ ਜਾਣਾ ਆਪਣੇ ਲਈ ਪੂਰਾ।
ਕੁਆਲਿਟੀ ਚੰਗੀ ਆ ਨਾ। ਲੈ ਇਹ ਵੀ ਲੈ ਜਾ। ਮੈਂ ਇੱਕ ਚੀਜ਼ ਹੋਰ ਦੇਖੀ ਸੀ ਯਾਰ, ਨਾ ਤਾਂ ਉਹ ਭੇਡ ਸੀ ਨਾ ਉਹ ਹੈਗੀ ਸੀ ਬੱਕਰੀ।
ਹਾਂਜੀ, ਉਹਦਾ ਨਾਮ ਆ ਨੂਰੀ।
ਨੂਰੀ ਲਿਆ ਕੱਢ ਕੇ ਨੂਰੀ ਨੂੰ ਬਾਈ, ਫੜਨੀ ਔਖੀ ਆ।
ਹਾਂਜੀ, ਇਹ ਫੜਨੀ ਬਹੁਤ ਔਖੀ ਆ ਬਾਈ। ਹਾਂ, ਤੁਹਾਨੂੰ ਦਿਖਾ ਦਿੰਨੇ ਆ।
ਲੈ ਵੀ ਨੂਰੀ ਦਿਖਾਉਣੇ ਆਗੇ ਤੁਹਾਨੂੰ। ਇਹ ਚੋਰੀ ਉਹ ਫੜ ਲਈ।
ਆ ਗਈ ਨੂਰੀ।
ਲਿਆ ਲਿਆ ਲਿਆ, ਪਿਆਰ ਨਾਲ ਪਿਆਰ ਨਾਲ।
ਨੂਰੀ।
ਇਹ ਹੈ ਕੀ ਆ ਚੀਜ਼?
ਇਹ ਹੰਟਲ ਆ ਬਾਈ ਜੀ।
ਹੰਟਲ।
ਕਰਨਾਟਕਾ ਦੀ ਉਹ ਆ ਇਹ।
ਇਹ ਕੀ ਚੀਜ਼ ਹੁੰਦੀ ਆ ਬਾਈ?
ਇਹ ਸ਼ੌਂਕ ਲਈ ਲਿਆਂਦੀ ਆ ਬਾਈ। ਆਪਾਂ ਨੂੰ ਸ਼ੌਂਕ ਆ, ਸੋਹਣੀ ਲੱਗਦੀ ਆ ਬਹੁਤ।
ਸ਼ੌਂਕ ਲਈ ਲਿਆਂਦੀ ਆ।
ਹੁਣ ਨਮਾਈ ਨਹੀਂ, ਨਹੀਂ ਤਾਂ ਇਹ ਚਿੱਟੀ ਰੂਮ ਵਰਗੀ ਆ।
ਲੈ ਵੀ ਇਹ ਹੰਟਲ।
ਹਾਂਜੀ, ਹਾਂ, ਹੰਟਲ ਬਰੀਡ ਆ ਜੀ।
ਇਹ ਬਰੀਡ ਆ ਹੰਟਲ? ਠੀਕ ਆ।
ਭੇਡ ਵਾਂਗੂ ਹੁੰਦੀ ਆ।
ਭੇਡ ਵਾਂਗੂ ਹੁੰਦੀ ਆ।
ਦੇਖ ਸਕਦੇ, ਇਹਦੀ ਪੂੰਛ ਦੇਖ ਸਕਦੇ ਤੁਸੀਂ।
ਪੂੰਛ ਛੋਟੀ ਆ ਨਾ, ਸਹੀ ਗੱਲ ਆ ਨਾ। ਭੇਡ ਦੀ ਪੂੰਛ ਵੱਡੀ ਹੁੰਦੀ ਆ ਨਾ।
ਭੇਡ ਦੀ ਪੂੰਛ ਵੱਡੀ ਦਾ ਤੇ ਇਹਦਾ ਨੱਕ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਹੈ ਜੀ।
ਨੱਕ ਬਈ ਦੇ ਤੋਤਾ ਹੀ ਆ ਕਹਿੰਦਾ।
ਕ੍ਰਾਸਿੰਗ ਲਈ ਤਿਆਰ ਆ, ਦੋ ਦੰਦ ਹੋ ਗਈ, ਹੁਣ ਇਹਨੂੰ ਕ੍ਰਾਸ ਕਰਾਵਾਂਗੇ।
ਠੀਕ ਆ।
ਹਾਂ, ਅੱਲਾ
ਕ੍ਰਾਸ ਕਿੱਥੋਂ ਕਰਾਉਂਗੇ ਇਹਨੂੰ ਫਿਰ? ਆਪਣੇ ਹੈਗਾ ਬਰੀਡ?
ਹਾਂਜੀ ਹਾਂਜੀ, ਹੈਗੇ ਹੈਗੇ।
ਕਿੱਥੇ ਕਿੱਥੇ?
ਆਪਣੇ ਦੋਸਤਾਂ ਕੋਲ ਹੈਗੇ ਨੇ, ਮਲੇਰਕੋਟਲੇ ਵੀ ਹੈਗੇ ਨੇ।
ਆਪਣੇ ਦੋਸਤਾਂ ਕੋਲ ਹੈਗੇ ਨੇ।
ਹਾਂਜੀ, ਬਾਕੀ ਨਹੀਂ ਫਿਰ ਮਹਾਰਾਸ਼ਟਰ ਚੋਂ ਮੰਗਵਾ ਲਾਂਗੇ ਜੀ।
ਠੀਕ ਆ ਬਾਈ, ਦੇਖ ਸਕਦੇ ਹੋ, ਇਹ ਹੁੰਦੀ ਆ ਹੰਟਲ।
ਹੰਟਲ।
ਹੰਟਲ ਕਹਿੰਦੇ ਨੇ ਨਾ।
ਇਹ ਬਹੁਤ ਮਹਿੰਗੀ ਨਸਲ ਆ ਜੀ।
ਠੀਕ ਆ।
ਬਹੁਤ ਮਹਿੰਗੀ ਨਸਲ।
ਸਹੀ ਗੱਲ ਆ।
ਇਹਦਾ ਬੱਚਾ ਤਕਰੀਬਨ 25 ਤੋਂ 30 ਹਜ਼ਾਰ ਦੇ ਵਿੱਚ ਮਿਲਦਾ।
25 ਤੋਂ 30 ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ।
ਇਹ ਆਪਾਂ ਨੂੰ ਕਿੰਨੇ ਚ ਮਿਲੀ ਹੋਈ ਆ ਬਾਈ?
ਇਹ ਆਪਾਂ ਨੂੰ 24,000 ਦੇ ਵਿੱਚ ਮਿਲੀ।
24,000 ਦੀ। ਲੈ ਵੀ 24,000।
ਆਪਣੇ ਦੋਸਤ ਤੋਂ ਲਿਆਂਦੀ ਆ, ਬਾਕੀ ਕੁਆਲਿਟੀ ਬਹੁਤ ਸੋਹਣੀ ਆ ਇਹਦੇ ਵਿੱਚ। ਕਹਿੰਦੇ ਨੇ ਮਤਲਬ ਚਲੋ ਇੰਨੀ ਨੌਲੇਜ ਨਹੀਂ, ਬੰਦੇ ਦੱਸਣਾ ਨੇ 1 ਲੱਖ ਲੱਖ ਤੱਕ ਵੀ ਬੱਚਾ ਪਿਆ ਇਹਦੇ ਵਿੱਚ।
ਠੀਕ ਆ।
ਹਾਂਜੀ।
ਇਹ ਬਿਨਾਂ ਬਰੀਡ ਹੈ ਨਹੀਂ ਹੈ ਨਾ, ਤਾਂ ਕਰਕੇ ਆਪਣੇ ਘੱਟ ਆ।
ਬਰੀਡ ਆਪਣੇ ਘੱਟ ਆ। ਮਹਾਰਾਸ਼ਟਰ ਦੇ ਵਿੱਚ, ਕਰਨਾਟਕਾ ਦੇ ਵਿੱਚ ਇਹ ਬਰੀਡ ਪਾਈ ਜਾਂਦੀ ਆ।
ਠੀਕ ਆ।
ਤੇ ਉਧਰ ਬਹੁਤ ਲੋਕ ਰੱਖਦੇ ਵੀ ਆ।
ਠੀਕ ਆ। ਦੁੱਧ ਦੱਧ ਕਿਵੇਂ ਹੁੰਦਾ ਇਹਦਾ?
ਤੇ ਵਜਨ ਬਹੁਤ। ਹਲੇ ਬਾਈ ਆਪਾਂ ਨੂੰ ਕੁਝ ਨਹੀਂ ਪਤਾ, ਹੁਣ ਦੇਖਾਂਗੇ ਇਨ ਫਿਊਚਰ ਵੀ ਕੀ ਬਣਦਾ, ਦੁੱਧ ਕਿਵੇਂ ਆ।
ਕੁਛ ਨਹੀਂ ਪਤਾ ਹੈਗਾ। ਦੇਖਾਂਗੇ ਠੀਕ ਆ। ਠੀਕ ਆ।
ਸਾਰਾ ਦੇਖਾਂਗੇ। ਹਾਂਜੀ।
ਬੱਚੇ ਦਿਖਾਈਏ ਆਪਾਂ ਆਪਣੇ। ਹਾਂ, ਪੱਠਾਂ ਦਿਖਾ ਨਿੱਕੇ ਨਿੱਕੇ।
ਪੱਠਾਂ ਦਿਖਾਣੇ ਤੁਹਾਨੂੰ ਛੋਟੀਆਂ ਛੋਟੀਆਂ ਜਿਹੜੀਆਂ ਤਿਆਰ ਕਰ ਰਹੇ ਹਾਂ ਆਪਾਂ ਇਸ ਵਾਰੀ ਪੱਠਾਂ।
ਲਿਆ ਬਈ, ਅਗਲੇ ਵਾਰ ਦੇਖਦਾ ਕੀ ਲੈ ਕੇ ਆਊ ਤੁਹਾਨੂੰ ਬਾਈ, ਤੁਹਾਨੂੰ ਉਹ ਦਿਖਾਉਣੇ ਆ ਨਾ ਪਹਿਲਾਂ।
ਆਹ ਦੇਖੋ, ਆਹ ਦੇਖੋ ਜੀ, ਇੱਕ ਆਹ ਸੀ।
ਲੈ ਵੀ ਕਿਹੜੇ ਬੱਕਰੇ ਦੀ ਆ ਬਈ ਇਹ?
ਇਹ ਵੱਡੇ ਦੀਆਂ ਜੀ।
ਅੱਛਾ, ਪੂਰੇ ਦੀ ਆ। ਲੈ ਵੀ, ਲੈ ਵੀ ਇਹ ਰੰਗ ਦਾ ਬੱਕਰਾ ਹੁੰਦਾ ਸੀ ਬਾਈ ਕੋਲੇ, ਚੈਂਪੀਅਨ ਬੱਕਰਾ ਬਾਈ।
ਹਾਂ, ਪੂਰੀਆਂ ਪੂਰੀਆਂ। ਉਹ ਫੜ ਕੇ ਲੈ ਗਈ ਲਵਲੀ, ਉਹ ਕੁਦਰਤ ਫੜ ਕੇ ਲੈ ਗਈ ਲਵਲੀ, ਉਹ ਫਿਰਦੀ ਆ, ਫੜ ਕੇ ਲੈ ਗਈ।
ਕੁਆਲਿਟੀ ਦੇਖੋ।
ਆਹ ਦੇਖ ਪੂਰੇ ਨੇ ਕਿਹਾ ਪੂਰਾ ਤਾਂ ਚੱਲ ਗਿਆ ਵਿਚਾਰਾ, ਨਿਸ਼ਾਨੀਆਂ ਬਹੁਤ ਦੇ ਗਿਆ।
ਲੈ ਵੀ ਹਾਂ, ਨਿਸ਼ਾਨੀਆਂ ਨਾ।
ਹਾਂ, ਇਹੋ ਜਿਹੀਆਂ ਚਾਰ ਪੰਜ ਪੱਠਾਂ ਨੇ ਜੀ ਹੁਣ ਆਪਣੇ ਲਈ ਵਧੀਆ ਤਿਆਰ ਨੇ।
ਠੀਕ ਆ, ਠੀਕ ਆ, ਠੀਕ ਆ।
ਉਹ ਫੜ ਕੇ ਲੈ ਕੇ ਮੇਰੇ ਪੱਠ, ਉਹ ਪੂਰੀ। ਇਹ ਦੋ ਭੈਣਾਂ ਨੇ, ਇਹ ਭੈਣ ਭਾਈ ਆ, ਇਹਦਾ ਬੱਚਾ ਜਿਹੜਾ ਭਾਈ ਆ ਇਹਦਾ ਉਹ ਬਰੀਡਿੰਗ ਲਈ ਤਿਆਰ ਹੋ ਰਿਹਾ ਬੱਚਾ।
ਹਾਂ, ਬਰੀਡਿੰਗ ਲਈ ਤਿਆਰ, ਵੱਡਾ ਹੋਊਗਾ ਹੈਂ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਆ।
ਲੈ ਵੀ ਦੇਖ ਸਕਦੇ ਹੋ ਨਾ।
ਲਿਆ ਬਾਈ ਉਰੇ ਨੂੰ ਵੀ। ਆ ਰਿਹਾ ਦੋ ਭੈਣਾਂ ਨੇ।
ਇੱਕ ਚੀਜ਼ ਹੋਰ ਦੱਸ ਤੁਹਾਨੂੰ, ਆਪਾਂ ਦਵਾਈ ਬੂਟੀ ਦਾ ਕਿਵੇਂ ਕਰਦੇ ਆ ਉਹਦੇ ਬਾਰੇ ਦੱਸ ਯਾਰ ਹਨਾ।
ਹਾਂਜੀ ਵੀਰ ਜੀ, ਦਵਾਈ ਬੂਟੀ ਦੇ ਵਿੱਚ ਹੁਣ ਆਇਆ ਜੀ, ਵੈਕਸੀਨ ਇਹਦੀਆਂ ਸਾਰੀਆਂ ਆਉਣ ਲੱਗ ਗਈਆਂ, ਵੈਕਸੀਨ ਲੱਗਦੀਆਂ ਨੇ।
ਹਾਂਜੀ, ਠੀਕ ਆ।
ਹਾਂਜੀ,
ਜਦੋਂ ਹੁੰਦੀਆਂ ਨਹੀਂ ਸੀਗੀਆਂ ਉਦੋਂ ਕਿਵੇਂ ਕਰਦੇ ਹੁੰਦੇ ਸੀਗੇ?
ਉਦੋਂ ਸਾਦਾ ਸਿਸਟਮ ਸੀਗਾ, ਜਿੱਦਾਂ ਕਿ ਮਤਲਬ ਹੁਣ ਕਹਿੰਦੇ ਹੁੰਦੇ ਕਾਲੀ ਜੀਰੀ, ਕਾਲੀਆਂ ਮਿਰਚਾਂ, ਠੀਕ ਆ, ਇਹ ਚੀਜ਼ਾਂ ਮਿਕਸ ਕਰਕੇ ਕੌੜ ਤੂੰਬੇ ਵਗੈਰਾ ਪੰਜ ਛੇ ਆਈਟਮਾਂ ਮਿਕਸ ਕਰਕੇ ਸਾਦੇ ਚਮਚੇ ਚਮਚਾ ਦੇ ਦਿੰਦੇ ਸੀ।
ਹੂੰ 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 ਅੰਕਲ ਨੂੰ ਪਤਾ ਹੋਣਾ ਇਹਦੇ ਬਾਰੇ।
ਹਾਂ, ਇਹ ਚੀਜ਼ ਬਾਰੇ ਉਹਨਾਂ ਨੂੰ ਪਤਾ ਤੇ ਮਸਾਲਾ ਤਿਆਰ ਕਰਿਆ ਹੋਇਆ ਆਪਾਂ ਨੇ।
ਅੰਕਲ ਨੂੰ ਪੁੱਛ, ਅੰਕਲ ਨੂੰ ਪੁੱਛ ਦਿਆਂਗੇ ਸਾਰੀ ਗੱਲ, ਅੰਕਲ ਨੂੰ ਪੁੱਛ ਦਿਆਂਗੇ।
ਹਾਂਜੀ,
ਆ ਜਾਓ ਯਾਰ, ਬਣੇ ਰਹੋ ਵੀਡੀਓ ਦੇ ਵਿੱਚ, ਆ ਜਾਓ। ਅੰਕਲ ਜੀ ਇੱਕ ਗੱਲ ਆ ਜੀ ਹਨਾ, ਹੁਣ ਤਾਂ ਦਵਾਈਆਂ ਆ ਗਈਆਂ ਨਾ, ਕੀੜਿਆਂ ਦੀਆਂ ਹੋ ਗਈਆਂ, ਹੋਰ ਹੋ ਗਿਆ ਲੱਲਾ ਭਾਬਾ ਨਾ। ਪਹਿਲਾਂ ਕਿਵੇਂ ਕਰਦੇ ਹੁੰਦੇ ਸੀਗੇ? ਪਹਿਲਾਂ ਹੁੰਦਾ ਨਹੀਂ ਸੀ ਨਾ ਜਦੋਂ।
ਨਹੀਂ, ਪਹਿਲਾਂ ਦਵਾਈ ਤਾਂ ਖੈਰ ਪਹਿਲਾਂ ਵੀ ਆਉਂਦੀ ਸੀ ਇਹਨਾਂ ਦੀ, ਪਹਿਲਾਂ ਲੀਲ ਜਾਨ ਆਉਂਦੀ ਸੀ।
ਠੀਕ ਹੈ ਜੀ।
ਕੱਲੀ?
ਲੋਹੇ ਦੀ ਡੱਬੀ 'ਚ।
ਕੱਲੀ ਉਹੀ ਆਉਂਦੀ ਸੀ।
ਹਾਂ, ਉਹ ਆਉਂਦੀ ਹੁੰਦੀ ਜਾਂ ਆਪਣੇ ਆ ਮਾੜੀ ਮੋਟੀ ਆਪ, ਬਾਕੀ ਘਰੇ ਇਹਨਾਂ ਨੂੰ ਕੁਛ ਵੀ ਦੇਈ ਜਾ, ਆਪਾਂ ਕੇਅਰ ਕਰਦਾ ਨਹੀਂ ਬੰਦਾ।
ਠੀਕ ਹੈ ਜੀ।
ਜਿਵੇਂ ਹੁਣ ਵੈਦ ਬੈਠੇ ਨੇ।
ਹਾਂ ਜੀ।
ਵੈਦਾਂ ਵਾਲੀ ਦਵਾਈ ਇਹਨਾਂ ਦੀ ਘਰੇ ਜਿੰਨਾ ਕੁ ਮਰਜ਼ੀ ਬਣਾ ਲੈ ਇਹਨਾਂ ਨੂੰ, ਜੰਗ ਹੈੜਾਂ ਲਿਆ ਕੇ, ਕਾਲਾ ਨਮਕ ਹੋ ਗਿਆ, ਇਹੋ ਜਿਹਾ ਉਰਾ ਪਰਾ ਪਾ ਕੇ ਜਿੰਨਾ ਮਰਜ਼ੀ ਦੇਈ ਜਾਓ, ਆਪਾਂ ਤੋਂ ਕਰ ਨਹੀਂ ਸਕਦੇ ਆਪਾਂ।
ਹਾਂਜੀ। ਕਰ ਨਹੀਂ ਸਕਦੇ ਹਨਾ।
ਮੈਂ ਮਸਾਲਾ ਬਣਾ ਕੇ ਦੇ ਦਿਆਂ ਬੱਕਰੀਆਂ ਨੂੰ, ਚਮਚਾ ਚਮਚਾ ਦੇ ਦੇ, ਦੂਜੇ ਦਿਨ ਨੂੰ ਬੱਕਰੀਆਂ ਦੀਆਂ ਬਗਲਾਂ ਦੱਸਣਗੀਆਂ ਵੀ ਹਾਂ ਮਸਾਲਾ ਬਣ ਜਾਂਦਾ ਤਿਆਰ ਕਰ।
ਠੀਕ ਹੈ। ਮਸਾਲਾ ਹੁੰਦਾ ਤਾਂ ਕੋਈ ਤਿਆਰ ਬਣ ਜਾਂਦਾ ਨਾ। ਫਾਇਦਾ ਕੀ ਕੀ ਹੁੰਦਾ ਉਹਦਾ?
ਵੱਡੀ ਇਲਾਇਚੀ ਹੋ ਗਈ, ਸਾਰੇ ਕਿਤੇ ਫਾਇਦਾ।
ਠੀਕ ਆ।
ਖੰਘ ਦਾ ਜਿਵੇਂ ਖੁਰਕੀ ਜੀ ਲੱਗ ਜਾਂਦੇ ਨੇ ਕਰਨ ਨੂੰ, ਉਹਦਾ ਵੀ ਫਾਇਦਾ ਇਹਨਾਂ ਨੂੰ।
ਠੀਕ ਆ।
ਉਹਦੇ ਵਿੱਚ ਜੰਗ ਹੈੜਾਂ ਹੋ ਗਈਆਂ, ਵੱਡੀ ਇਲਾਇਚੀ ਹੋ ਗਈ, ਛੋਟੀ ਇਲਾਇਚੀ ਹੋ ਗਈ, ਕਾਲੀ ਮਿਰਚ ਹੋ ਗਈ।
ਠੀਕ ਆ।
ਵਿੱਚੇ ਮਿੱਠਾ ਸੋਡਾ ਹੋ ਗਿਆ, ਉਹਦੇ ਬਹੁਤ ਚੀਜ਼ਾਂ ਆਈਟਮਾਂ ਰਲ ਜਾਂਦੀਆਂ।
ਠੀਕ ਆ।
ਹੁਣ ਬੰਦਾ ਮੇਰੇ ਲਵੇ ਬਾਹਰੋਂ ਆਇਆ, ਉਹਨੇ ਮਸਾਲਾ ਚੱਕ ਕੇ ਦੇਖ ਲਿਆ, ਉਹਨੇ ਖਾ ਕੇ ਵੀ ਦੇਖਿਆ।
ਅੱਛਾ ਜੀ।
ਮਹਾਰਾਸ਼ਟਰ ਤੋਂ ਬੰਦਾ ਆਇਆ।
ਹਾਂਜੀ।
ਕਦੋਂ ਖਾ ਕੇ ਦੇਖਿਆ, ਕਹਿੰਦਾ ਅੰਕਲ ਮੈਨੂੰ ਵੀ ਇਹਦੇ ਨਾਲ ਦਾ ਸਾਰਾ ਮਸਾਲਾ ਦੇ, ਸਾਰੀਆਂ ਆਈਟਮਾਂ ਦੇ।
ਠੀਕ ਹੈ ਜੀ।
ਸਾਡੇ ਇੱਕ ਪੰਸਾਰੀ ਦੇ ਜਵਾਬ ਮਿਲ ਜੂ, ਸਾਡੇ ਇੱਕ ਬਾਣੀਆ ਇਹੋ ਜਿਹਾ, ਉਹਦੇ ਕੋਈ ਚੀਜ਼ ਵੀ ਲੈ ਲਓ ਜਿਹੜੀ ਮਰਜ਼ੀ।
ਕਿੱਥੇ?
ਉਰੇ ਪਿੰਡ ਆ।
ਪਿੰਡ ਆ, ਠੀਕ।
ਉਹਦੇ ਲਵੇ ਹਜੇ ਵੀ ਪੁਰਾਣੀਆਂ ਪੀਪੀਆਂ ਉਹ ਸਮਾਨ ਵਾਲੀਆਂ ਸਾਰੀਆਂ ਉੱਕਣੇ ਰੱਖੀ ਬੈਠਾ।
ਰੱਖੀ ਬੈਠਾ।
ਉਹ ਕਹਿੰਦਾ ਮੁੰਡੇ ਮੇਰੇ ਰੱਖਣ ਨਾ ਰੱਖਣ, ਜਿੰਨਾ ਚਿਰ ਮੇਰੇ ਲਵੇ ਦਾ ਮੇਰਾ ਦਮ ਚੱਲਦਾ, ਉਨਾ ਚਿਰ ਮੈਂ ਇਹ ਸਮਾਨ ਮੁੱਕਣ ਨਹੀਂ।
ਠੀਕ ਆ।
ਕੁੱਲ ਚੀਜ਼ ਜਾਣੀ ਉਹਦੇ ਮਿਲ ਜਾਂਦੀ ਹੈ, ਜਿਹੜੀ ਮਰਜ਼ੀ ਲਿਆ ਕੇ ਉੱਥੋਂ ਲਿਆਓ, 1000 2000 ਦਾ ਇਕੱਠਾ ਲਿਆਈਦਾ ਸਮਾਨ, ਲਿਆ ਕੇ ਬਣਾ ਲੈਂਦੇ, ਇਹਨਾਂ ਨੂੰ ਦੇਈ ਜਾਂਦੇ।
ਸਹੀ ਗੱਲ ਹੈ ਨਾ।
ਹਾਂ।
ਠੀਕ ਹੈ ਜੀ।
ਬਾਕੀ ਹੁਣ ਤਾਂ ਪਾਉਂਦਾ ਨਹੀਂ ਹੈਗਾ, ਹੁਣ ਤਾਂ ਗੁੜ ਬੰਦੇ ਨੇ ਕਦੇ ਚਾਰ ਕੇ ਨਾ ਇਹਨਾਂ ਨੂੰ ਖਾਣ ਦਾ ਹੀ ਪਤਾ ਲੱਗਦਾ ਗੁੜ।
ਖਾਣ ਦਾ ਪਤਾ।
ਜਿਹੜਾ ਬੰਦਾ ਚਾਰਦਾ ਰਹਿੰਦਾ, ਉਹ ਡਲੀ ਡਲੀ ਗੁੜ ਦੀ ਰੋਜ਼ ਦੇਈ ਜਾ ਬੱਕਰੇ ਨੂੰ, ਚੰਗੀ ਆ।
ਚੰਗੀ ਆ ਜੀ।
ਹਾਂ, ਜਿਵੇਂ ਹੁਣ ਬੰਦਾ ਅਗਲਾ ਮੰਨਦੇ ਤੇ ਸਿਆਣੇ ਬੁੜੇ ਵੀ ਬਾਅਦ ਚ ਰੋਟੀ ਖਾ ਕੇ ਇੱਕ ਗੁੜ ਦੀ ਡਲੀ ਲੈ ਲਓ।
ਠੀਕ ਹੈ, ਉਹੀ ਗੱਲ ਹੈ।
ਪਸ਼ੂਆਂ ਨੂੰ ਵੀ ਉਹੀ ਆ।
ਉਹੀ ਗੱਲ।
ਦਵਾਈ ਸਾਰੀ ਪਸ਼ੂਆਂ ਨੂੰ ਇਹਨਾਂ ਨੂੰ ਲੱਗਦੀ ਉਹ ਬੰਦੇ ਵਾਲੀ ਆ।
ਬੰਦੇ ਵਾਲੀ ਹੈ ਜੀ।
ਚਲੋ ਹੁਣ ਆਪਾਂ ਮੈਡੀਕਲ ਤੋਂ ਲੈ ਆਉਣਾ, ਚਲੋ ਡੰਗਰਾਂ ਵਾਲੀ ਕਹਿ ਕੇ, ਜਾਣੀ ਬੰਦੇ ਵਾਲੀ ਇਹ ਦਵਾਈ ਲੱਗਦੀ ਆ ਬੱਚਿਆਂ ਨੂੰ, ਛੋਟਿਆਂ ਨੂੰ, ਉਹ ਸਾਰੀ ਬੰਦਿਆਂ ਵਾਲੀ ਇਹ ਦਵਾਈ।
ਬੰਦੇ ਵਾਲੀ ਲੱਗਦੀ ਆ ਦਵਾਈ ਨਾ। ਸਹੀ ਗੱਲ ਆ ਨਾ।
ਇਹ ਚੀਜ਼। ਘਾਟ ਕੋਈ ਨਹੀਂ ਜਾਣੀ ਹੁਣ ਇਹਨਾਂ।
ਘਾਟ ਕੋਈ ਨਹੀਂ ਹੈਗੀ ਨਾ। ਠੀਕ ਆ।
ਹੁਣ ਤਾਂ ਕੋਈ ਬੰਦਾ ਰੱਖ ਲੇ, ਕੋਈ ਘਾਟ ਨਹੀਂ ਇਹਨਾਂ 'ਚ।
ਆ ਜਾਓ ਬਾਈ। ਸੋਨੂੰ ਬਾਈ, ਕੋਈ ਹੈਗਾ ਵੇਚਣ ਵੂਚਣ ਵਾਲਾ ਹੁੰਦਾ ਸਮਾਨ ਆਪਣੇ ਕੋਲ ਨਾ?
ਹਾਂ, ਵੇਚਣ ਵਾਲਾ ਮਾਲ ਬਹੁਤ ਹੈ ਜੀ।
ਬਹੁਤ ਆ ਨਾ।
ਹਾਂਜੀ।
ਲੋ ਬਾਈ, ਤੁਹਾਨੂੰ ਅੱਡ ਵੀਡੀਓ ਦੇਵਾਂਗੇ, ਜੇ ਕਿਸੇ ਵੀ ਮੇਰੇ ਵੀਰ ਨੇ ਨਾ ਕੋਈ ਬਰੀਡ ਖਰੀਦਣੀ ਹੋਵੇ ਵੀਰ ਤੋਂ, ਤਾਂ ਤੁਸੀਂ ਖਰੀਦ ਵੀ ਸਕਦੇ ਹੋ ਹਨਾ। ਉਹ ਅੱਡ ਵੀਡੀਓ ਚ ਆਊਗਾ, ਕਿਉਂਕਿ ਇਹ ਵੀਡੀਓ ਹੋ ਜੂਗੀ ਬਾਹਲੀ ਜ਼ਿਆਦਾ ਲੰਮੀ, ਫਿਰ ਤੁਸੀਂ ਕਹੋਗੇ ਯਾਰ ਵੀਡੀਓ ਐਡੀ ਵੱਡੀ ਬਣਾਤੀ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਦੋਸਤੋ।
ਸਬਸਕ੍ਰਾਈਬ ਕਰ ਦਿਓ, ਉਹਨੂੰ ਬਹੁਤ ਕੁਝ ਜਾਣੀ ਕਿ ਮਿਲਦਾ ਰਹੂਗਾ।
ਤੇ ਲਾਈਕ, ਸ਼ੇਅਰ ਜ਼ਰੂਰ ਕਰ ਦਿਓ।
ਚਲੋ ਠੀਕ ਹੈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ ਤੇ ਚੈਨਲ ਨੂੰ ਕਰ ਲਿਓ ਫੋਲੋ ਸਬਸਕ੍ਰਾਈਬ। ਧੰਨਵਾਦ।
ਧੰਨਵਾਦ।